ਸਤਿ ਸ਼੍ਰੀ ਅਕਾਲ ਜੀ, ਮੈਂ Gopal Singh Sidhu, programme news behind news ਵਿੱਚ ਤੁਹਾਡਾ ਸਵਾਗਤ ਹੈ। ਪ੍ਰੋਗਰਾਮ ਦੇ ਵਿੱਚ ਵੀ ਅਸੀਂ ਖਬਰਾਂ ਚੁਣਦੇ ਹਾਂ, ਪ੍ਰੋਗਰਾਮ ਦਾ ਆਗਾਜ਼ ਕਰ ਲੈਂਦੇ ਹਾਂ, ਪਰ ਦਰਸ਼ਕਾਂ ਲਈ ਇੱਕ ਅਹਿਮ ਜਾਣਕਾਰੀ ਅਸੀਂ ਹਮੇਸ਼ਾ ਦਿੰਦੇ ਹੁੰਦੇ ਹਾਂ ਕਿ Global Punjab TV ਨੂੰ ਹੁਣ ਤੁਸੀਂ ਯੂ ਐਸ ਏ ਦੇ ਵਿੱਚ ਸਲਿੰਗ ਪਲੇਟਫਾਰਮ ਦੇ ਉੱਤੇ ਵੀ ਵੇਖ ਸਕਦੇ ਹੋ। ਤਾਂ ਪ੍ਰੋਗਰਾਮ ਨਿਊਜ਼ ਬਿਹਾਈਂਡ ਨਿਊਜ਼ ਦੇ ਵਿੱਚ ਅਕਸਰ ਦੀ ਤਰ੍ਹਾਂ ਖਬਰਾਂ ਚੁਣ ਲਈਆਂ ਨੇ, ਖਬਰਾਂ ਦੇ ਪਿੱਛੇ ਦੀ ਖਬਰ ਦੀ ਗੱਲ ਕਰਨੀ ਹੈ ਪ੍ਰੋਗਰਾਮ 'ਚ, ਤਾਂ ਹੀ ਤਾਂ ਪ੍ਰੋਗਰਾਮ ਦਾ ਨਾਮ ਰੱਖਿਆ ਨਿਊਜ਼ ਬਿਹਾਈਂਡ ਨਿਊਜ਼। ਖਬਰਾਂ ਚੁਣੀਆਂ ਨੇ ਜੀ ਛੱਬੀ ਜਨਵਰੀ ਦੇ ਵਿੱਚ ਜਿਹੜੀ ਪਰੇਡ ਹੋਈ ਹੈ, ਛੱਬੀ ਜਨਵਰੀ ਨੂੰ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ ਪਰੇਡ ਹੋਈ ਹੈ। CM MAAN ਨੇ ਉੱਥੇ ਭਾਸ਼ਣ ਦਿੱਤਾ ਹੈ। ਭਾਸ਼ਣ ਦੇ ਵਿੱਚ ਕੀ ਕੀ ਹੈ, CM MAAN ਦੇ ਕਿਹੜੀਆਂ ਗੱਲਾਂ ਤੇ ਉਹਨਾਂ ਨੇ ਗੱਲਬਾਤ ਕੀਤੀ ਹੈ, ਕਿਹੜੇ ਮੁੱਦੇ ਉਹਨਾਂ ਨੇ ਵਿਚਾਰੇ ਨੇ, ਕਿਹੜੇ ਨਹੀਂ ਵਿਚਾਰੇ, ਇਹਦੇ ਬਾਰੇ ਤੁਹਾਨੂੰ ਦੱਸਾਂਗੇ। ਨਾਲ ਹੀ ਇੱਕ ਅਹਿਮ ਮੁੱਦਾ ਹੋਰ ਹੈ ਕਿ ਹੁਣ ਪੰਜਾਬ ਦੇ ਵਿੱਚ ਇਹ ਪੰਜਾਬ ਸਰਕਾਰ ਸ਼ੁਰੂ ਕਰਨ ਜਾ ਰਹੀ ਹੈ ਸੜਕ ਸੁਰੱਖਿਆ ਫੋਰਸ। ਪੰਜਾਬ ਦੇ ਵਿੱਚ ਜਿਹੜੇ ਹਾਦਸੇ ਹੁੰਦੇ ਨੇ, ਸੜਕ ਹਾਦਸਿਆਂ ਦੇ ਤਹਿਤ ਜਿਹੜੇ ਸ਼ਿਕਾਰ ਹੋ ਜਾਂਦੇ ਨੇ, ਉਹਨਾਂ ਦੀਆਂ ਜਾਨਾਂ ਇਹ ਸੁਰੱਖਿਆ ਫੋਰਸ ਜਿਹੜੀ ਬਚਾਏਗੀ। ਨਾਲ ਹੀ ਕੌਮੀ ਪੱਧਰ ਤੇ ਅਹਿਮ ਖਬਰ ਅਸੀਂ ਲੈ ਕੇ ਆਏ ਹਾਂ ਕਿ ਇੰਡੀਆ ਗੱਠਜੋੜ ਦੇ ਵਿੱਚ ਇੱਕ ਹੋਰ ਮੋੜ ਆ ਗਿਆ। ਮੋੜ ਕੀ ਆ ਉਹ, ਇਹਦੇ ਬਾਰੇ ਵੀ ਤੁਹਾਨੂੰ ਪ੍ਰੋਗਰਾਮ ਦੇ ਵਿੱਚ ਅਸੀਂ ਦੱਸਣਾ ਹੈ। ਪ੍ਰੋਗਰਾਮ ਦਾ ਆਗਾਜ਼ ਕਰਦੇ ਹਾਂ। ਪ੍ਰੋਗਰਾਮ ਦੇ ਵਿੱਚ ਇਹਨਾਂ ਤਮਾਮ ਖਬਰਾਂ ਦੇ ਉੱਤੇ ਵਿਚਾਰ ਚਰਚਾ ਲਈ ਅਸੀਂ ਸੱਦਾ ਦਿੱਤਾ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਨੂੰ। ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ ਪ੍ਰੋਗਰਾਮ 'ਚ।
ਧੰਨਵਾਦ ਗੋਪਾਲ ਜੀ, ਔਰ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ। ਛੱਬੀ ਜਨਵਰੀ ਲੰਘ ਕੇ ਹਟੀ ਹੈ, ਸਾਰੇ ਜਾਣਦੇ ਨੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ ਜਿਹੜਾ ਉਹ ਸਮਾਗਮ ਹੋਇਆ ਸੀ, CM MAAN ਨੇ ਭਾਸ਼ਣ ਦਿੱਤਾ।
ਬਿਲਕੁਲ ਜੀ।
ਭਾਸ਼ਣ ਦੇ ਵਿੱਚ ਬਹੁਤ ਸਾਰੀਆਂ ਗੱਲਾਂ CM MAAN ਨੇ ਕਹੀਆਂ, ਆਪਣੇ ਪਰਿਵਾਰ ਨਾਲ ਸੰਬੰਧਿਤ ਵੀ ਕਹੀਆਂ, ਸਮਾਜ ਨਾਲ ਸੰਬੰਧਿਤ ਵੀ ਕਹੀਆਂ, ਪੰਜਾਬ ਦੀਆਂ ਜਿਹੜੀਆਂ ਝਾਕੀਆਂ ਨਕਾਰੀਆਂ ਗਈਆਂ ਸੀ ਉਹ ਉੱਥੇ ਦਿਖਾਈਆਂ ਗਈਆਂ, ਉਹਨਾਂ ਦੇ ਸੰਬੰਧ ਵਿੱਚ ਵੀ ਕਹੀਆਂ, ਹੋਰ ਵੀ ਕਾਫੀ ਸੋਸ਼ਲ ਇਸ਼ੂਸ ਤੇ ਉਹ ਬੋਲੇ ਨੇ।
ਹੂੰ ਹੂੰ
ਦਰਸ਼ਕ ਸੁਣਨਾ ਚਾਹੁੰਦੇ ਨੇ ਜੀ ਉਹ ਜਿਹੜੀਆਂ ਗੱਲਾਂ ਨੇ ਉਹਨਾਂ ਦੇ ਪਿੱਛੇ ਦੀ ਕੋਈ ਗੱਲ ਹੁੰਦੀ ਹੈ, ਕਈ ਵਾਰ ਤੁਹਾਡੇ ਤੋਂ ਸੁਣਨਾ ਚਾਹੁੰਦੇ ਨੇ। ਸਰ ਕੀ ਕੀ ਹੈ CM ਦੇ ਭਾਸ਼ਣ 'ਚ?
ਗੋਪਾਲ, ਦੇਖੋ, ਜਦੋਂ ਆਪਾਂ ਛੱਬੀ ਜਨਵਰੀ ਦੀ ਗੱਲ ਕਰਦੇ ਹਾਂ ਤਾਂ ਉਸ ਵੇਲੇ ਦੋ ਵੱਡੇ ਪ੍ਰੋਗਰਾਮ ਹੁੰਦੇ ਆ ਜਿਨ੍ਹਾਂ ਤੇ ਦਰਸ਼ਕਾਂ ਦੀ ਦੁਨੀਆ ਭਰ ਜਿਹੜੇ ਬੈਠੇ ਆਪਾਂ ਨੂੰ ਸੁਣਨ ਵਾਲੇ, ਦੇਖਣ ਵਾਲੇ, ਉਹਨਾਂ ਦੀਆਂ ਨਜ਼ਰਾਂ ਵੀ ਬਣੀਆਂ ਹੁੰਦੀਆਂ।
ਹੂੰ ਜੀ
ਇੱਕ ਹੈ ਜਦੋਂ ਕੌਮੀ ਪੱਧਰ ਤੇ ਦਿੱਲੀ ਦੇ ਵਿੱਚ ਗਣਤੰਤਰ ਦਿਵਸ ਮਨਾਇਆ ਜਾਂਦਾ ਹੈ, ਪ੍ਰਧਾਨ ਮੰਤਰੀ, ਉਸ ਤੋਂ ਪਹਿਲਾਂ ਰਾਸ਼ਟਰਪਤੀ ਇੱਕ ਦਿਨ ਪਹਿਲਾਂ ਜਿਸ ਤਰੀਕੇ ਨਾਲ ਆਪਣੀ ਗੱਲ ਕਹਿੰਦੇ ਆ, ਉਹਦੇ ਤੇ ਨਜ਼ਰਾਂ ਹੁੰਦੀਆਂ।
ਜੀ ਹੂੰ ਹੂੰ ਜੀ
ਦੂਜਾ, ਕਿਸੇ ਵੀ ਸੂਬੇ ਦੇ ਮੁੱਖ ਮੰਤਰੀ ਦਾ ਜਿਹੜਾ ਸੂਬਾਈ ਪੱਧਰ ਦਾ ਸਮਾਗਮ ਹੁੰਦਾ ਗਣਤੰਤਰ ਦਿਵਸ ਦਾ, ਉਹਦੇ ਤੇ ਕੀ ਬੋਲਦੇ ਆ, ਉਹ ਸਾਰੇ ਦੇ ਨਾਲ ਜਿਹੜਾ ਹੈਗਾ ਸਾਰਾ ਕੁਝ ਸਿਸਟਮ ਜਿਹੜਾ ਹੈਗਾ ਜੁੜਿਆ ਹੁੰਦਾ ਹੈ।
ਜੀ ਹੂੰ
ਪੰਜਾਬੀ ਜਿਹੜੇ ਇੱਥੇ ਬੈਠੇ ਆ, ਬਾਹਰ ਬੈਠੇ ਆ, ਸੁਭਾਵਿਕ ਹੈ ਜੋ ਤੁਸੀਂ ਗੱਲ ਕਰਦੇ ਜਾਣਨਾ ਚਾਹੁੰਦੇ ਹੁੰਦੇ ਕਿ ਕੀ ਹੋਇਆ।
ਬਿਲਕੁਲ ਜੀ।
ਦੇਖੋ, ਮੁੱਖ ਮੰਤਰੀ bhagwantmann ਨੇ ਗਣਤੰਤਰ ਦਿਵਸ ਦੇ ਉੱਤੇ ਆਪਣਾ ਦਿਲ ਖੋਲ੍ਹ ਕੇ ਪੰਜਾਬੀਆਂ ਨਾਲ ਗੱਲਬਾਤ ਕੀਤੀ ਹੈ, ਸਾਰੇ ਮੁੱਦਿਆਂ ਤੇ ਕੀਤੀ ਹੈ।
ਹੂੰ ਹੂੰ
ਜੇ ਆਪਾਂ ਗੱਲ ਕਰੀਏ ਕੇਂਦਰ ਨਾਲ ਸੰਬੰਧਿਤ ਮੁੱਦਿਆਂ ਦੀ, ਤਾਂ ਉਹਨਾਂ ਨੇ ਕੇਂਦਰ ਨੂੰ ਸਿੱਧੇ ਤੌਰ ਤੇ ਨਿਸ਼ਾਨੇ ਤੇ ਲਿਆ।
ਹੂੰ ਹੂੰ
ਆਪਾਂ ਅਕਸਰ ਝਾਕੀਆਂ ਬਾਰੇ ਗੱਲ ਕਰਦੇ ਹਾਂ, ਝਾਕੀਆਂ ਦਾ ਮੁੱਦਾ ਉਹਨਾਂ ਨੇ ਬਣਾਇਆ, ਬਹੁਤ ਵੱਡਾ ਮੁੱਦਾ।
ਜੀ ਹੂੰ
ਉਹ ਕਹਿੰਦੇ ਸਾਡੇ ਬਗੈਰ ਤੁਸੀਂ ਗਣਤੰਤਰ ਦਿਵਸ ਮਨਾ ਕਿਵੇਂ ਲਓਗੇ?
<laughs> ਜੀ।
ਪੰਜਾਬ ਤੋਂ ਬਗੈਰ ਕਲਪਨਾ ਹੀ ਨਹੀਂ ਕੀਤੀ ਜਾ ਸਕਦੀ ਰਿਪਬਲਿਕ ਡੇ ਦੀ।
ਹਾਂ, ਬਿਲਕੁਲ, ਪੰਜਾਬ ਦਾ ਯੋਗਦਾਨ ਬਹੁਤ ਜ਼ਿਆਦਾ ਜੀ।
ਪੰਜਾਬ ਦਾ ਵੱਡਾ ਯੋਗਦਾਨ ਹੈ, ਕਿਵੇਂ ਤੁਸੀਂ ਕਲਪਨਾ ਕਰ ਸਕਦੇ ਹੋ?
ਹੂੰ, ਬਿਲਕੁਲ।
ਸੋ ਸਿੱਧੇ ਤੌਰ ਤੇ ਨਿਸ਼ਾਨੇ ਤੇ ਲਿਆ ਕਿ ਪੰਜਾਬ ਨੂੰ ਕਿਉਂ ਅਣਗੌਲਿਆ ਕੀਤਾ ਗਿਆ ਝਾਕੀਆਂ ਚੋਂ। ਉਹ ਤਾਂ ਹੈ ਹੀ ਹੈ, ਪਹਿਲੀ ਵਾਰੀ ਨਹੀਂ ਬੋਲੇ।
ਹੂੰ
ਠੀਕ ਹੈ ਕਿ ਗਣਤੰਤਰ ਦਿਵਸ ਇਸ ਮੌਕੇ ਤੇ ਉਹਨਾਂ ਨੇ ਗੱਲ ਕੀਤੀ ਹੈ, ਪਹਿਲਾਂ ਵੀ ਇਸ ਮੁੱਦੇ ਤੇ ਲਗਾਤਾਰ ਗੱਲ ਕਰਦੇ ਆ ਰਹੇ ਹੈ।
ਹੂੰ ਜੀ।
ਇਹਦਾ ਨਤੀਜਾ ਇਹ ਵੀ ਨਿਕਲਿਆ ਪਿਛਲੇ ਦਿਨਾਂ 'ਚ ਕਿ ਕੇਂਦਰ ਨੂੰ ਸਿੱਧੇ ਜਾਂ ਸਿੱਧੇ ਤੌਰ ਤੇ ਇਸ ਮੁੱਦੇ ਤੇ ਜਵਾਬ ਵੀ ਦੇਣਾ ਪਿਆ ਕਿ ਜੀ ਟੈਕਨੀਕਲ ਵਜ੍ਹਾ ਹੋ ਗਈ, ਅਗਲੀ ਵਾਰੀ ਪੰਜਾਬ ਨੂੰ ਲਵਾਂਗੇ।
ਹੂੰ ਜੀ।
ਸੋ ਇਹ ਭਗਵੰਤ ਮਾਨ ਨੇ ਐਤਕੀ ਤਾਂ ਚਾਹੇ ਕੌਮੀ ਪੱਧਰ ਤੇ ਝਾਕੀ ਪੰਜਾਬ ਦੀ ਨਹੀਂ ਆਈ, ਪਰ ਅਗਲੀ ਵਾਰ ਸੀਟ ਜ਼ਰੂਰ ਆਪਣੀ ਰਾਖਵੀਂ ਕਰਵਾ ਲਈ ਹੈ
ਹੂੰ ਪਰ ਜਿਹੜਾ ਸਿੱਧੂ ਸਾਹਿਬ ਅਗਲੀ ਵਾਰ ਕੇਂਦਰ ਦਾ ਜਿਹੜਾ ਫੈਸਲਾ ਸੀ ਝਾਕੀ ਦਿਖਾਉਣ ਦਾ, ਇਹ ਇਸ ਗੱਲ ਤੋਂ ਬਾਅਦ ਆਇਆ ਸੀ ਜਦੋਂ ਸੀਐਮ ਮਾਨ ਨੇ ਐਲਾਨ ਕਰ ਦਿੱਤਾ ਕਿ ਤੁਹਾਡੇ ਵੱਲੋਂ ਨਕਾਰੀਆਂ ਝਾਕੀਆਂ ਅਸੀਂ ਪੰਜਾਬ ਦੀ ਹਰ ਗਲੀ ਦੇ ਵਿੱਚ ਦਿਖਾਉਣੀ ਹੈ।
ਜੀ। ਇਸੇ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਇਹ ਕਹਿੰਦੇ ਆ ਯਾਰ ਮੈਨੂੰ ਕਹਿੰਦੇ ਬੋਲਦਾ ਬਹੁਤ ਆ, ਮੈਂ ਬੋਲਦਾ, ਕਹਿੰਦਾ ਫਿਰ ਮੈਂ ਬੋਲਦਾ ਤਾਂ ਤਾਂ ਹੀ ਮੇਰੀ ਗੱਲ ਸੁਣੀ ਜਾਂਦੀ ਹੈ ਨਾ।
ਹੂੰ
ਜੇ ਮੈਂ ਪੰਜਾਬ ਲਈ ਕਹਿੰਦਾ, ਪੰਜਾਬ ਦਾ ਮੁੱਖ ਮੰਤਰੀ ਹਾਂ, ਪੰਜਾਬੀਆਂ ਨੇ ਮੈਨੂੰ ਨੁਮਾਇੰਦਗੀ ਦਿੱਤੀ ਆ, ਬਾਨਵੇਂ ਸੀਟਾਂ ਜਿਤਾ ਕੇ ਭੇਜਿਆ ਸੀ, ਮੈਂ ਨਹੀਂ ਗੱਲ ਕਰੂੰਗਾ ਤਾਂ ਹੋਰ ਕੌਣ ਗੱਲ ਕਰੇਗਾ?
ਜੀ। ਬਿਲਕੁਲ ਜੀ।
ਸੋ ਮੁੱਖ ਮੰਤਰੀ ਭਗਵੰਤ ਮਾਨ ਦੇ ਬੋਲਣ ਦੀ ਹੀ ਵਜ੍ਹਾ ਹੈ ਕਿ ਅਗਲੇ ਸਾਲ ਲਈ ਜਿਹੜੇ ਪੰਜਾਬ ਦੀ ਝਾਕੀ ਦੀ ਜਿਹੜੀ ਸੀਟ ਹੈ ਉਹ ਰਿਜ਼ਰਵ ਹੋ ਗਈ ਹੈ, ਨੈਸ਼ਨਲ ਪਰੇਡ ਦੇ ਵਿੱਚ ਆਏਗੀ ਆਏਗੀ।
ਹੂੰ ਹੂੰ ਪੱਕੀ ਹੋ ਗਈ ਹੈ। ਹੂੰ
ਜਦੋਂ ਆਪਾਂ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦੇ, ਦੇਖੋ ਪੰਜਾਬ ਦੇ ਬਾਰੇ ਚ ਉਹਨਾਂ ਨੇ ਜਿੱਥੇ ਝਾਕੀਆਂ ਦੀ ਕੌਮੀ ਪੱਧਰ ਤੇ ਜੋ ਹੋਇਆ ਉਸ ਮੁੱਦੇ ਨੂੰ ਨਿਸ਼ਾਨੇ ਤੇ ਲਿਆ।
ਜੀ।
ਦੂਜੀ ਗੱਲ ਜਿਹੜੀ ਹੈਗੀ ਆ, ਉਸਨੇ ਪੰਜਾਬ ਦੇ ਦੋ ਸਾਲ ਦੇ ਚ ਕਿਹਾ ਕਿ ਜੋ ਕੁਝ ਅਸੀਂ ਪ੍ਰਾਪਤ ਕੀਤਾ ਵੱਖ ਵੱਖ ਮੁੱਦਿਆਂ ਤੇ। ਮੁੱਖ ਮੰਤਰੀ ਭਗਵੰਤ ਮਾਨ ਇੰਨੇ ਭਰੋਸੇ ਨਾਲ ਉਹ ਗੱਲ ਕਰ ਰਹੇ ਸੀ, ਕਹਿੰਦੇ ਦੇਖੋ ਮੈਨੂੰ ਦੱਸਣ ਦੀ ਲੋੜ ਹੀ ਨਹੀਂ ਕਿ ਕੀ ਕੀ ਕੀਤਾ, ਕਹਿੰਦੇ ਤੁਹਾਨੂੰ ਸਾਰਿਆਂ ਨੂੰ ਪਤਾ ਹੈ।
ਹੂੰ ਜੀ ਹੂੰ
ਵੱਡੀ ਗੱਲ ਉਹਨੇ ਜਿਹੜਾ ਹੈਗਾ ਮੁਫਤ ਬਿਜਲੀ ਵਾਲੀ ਗੱਲ ਜਿਹੜੀ ਹੈਗੀ ਹੈ, ਮੁਫਤ ਬਿਜਲੀ ਇੱਕ ਐਸਾ ਜਿਹੜਾ ਹੈਗਾ ਪ੍ਰੋਜੈਕਟ ਗੋਪਾਲ ਜੀ ਮੈਂ ਕਹਾਂਗਾ ਕਿ ਮੌਜੂਦਾ ਸਰਕਾਰ ਉਹਨਾਂ ਨੇ ਜਿਹਦੇ ਤੇ ਕਾਰਵਾਈ ਕੀਤੀ ਹੈ ਉਹ ਇਸ ਕਦਰ ਲਿਆ ਕਿ ਉਸ ਦੇ ਚੱਲਦਿਆਂ ਹਰ ਪੰਜਾਬੀ ਦਾ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਨੇ ਦਿਲ ਜਿਹੜਾ ਹੈਗਾ ਜਿੱਤਣ ਦੀ ਕੋਸ਼ਿਸ਼ ਕੀਤੀ ਹੈ।
ਜੀ ਜੀ ਹੂੰ
ਜਾਣੀ ਉਹਨੇ ਹਰ ਘਰ 'ਚ ਲਾਟੂ ਹੀ ਨਹੀਂ ਜਗਾਇਆ, ਲੱਗਦਾ ਕਿ ਆਪ ਦਾ ਲਾਟੂ ਹੀ ਹਰ ਦਿਲ 'ਚ ਪੰਜਾਬ ਦੇ 'ਚ ਜਗਾਤਾ।
ਜੀ।
ਇਸੇ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਲੱਗਦਾ ਹੈ ਕਿ ਕੋਈ ਵਜ੍ਹਾ ਹੀ ਨਹੀਂ ਹੈਗੀ ਕਿ ਮੈਨੂੰ ਦੱਸਣ ਦੀ ਲੋੜ ਪਵੇ, ਕੁਝ ਲਾਟੂ ਦਿਲ 'ਚ ਹੀ ਜਗਦਾ ਹੋਵੇ ਤਾਂ ਉਹਦੇ ਲਈ ਤਾਂ ਬਟਨ ਦਬਾਉਣ ਦੀ ਵੀ ਲੋੜ ਨਹੀਂ ਪੈਂਦੀ।
ਹੂੰ
ਸੋ ਬਿਜਲੀ ਦੇ ਮੁੱਦੇ ਤੇ ਉਹ ਕਹਿੰਦਾ ਕਿ ਵੱਡੀ ਗੱਲ ਹੈ ਕਿ ਸਾਰੇ ਪੰਜਾਬੀਆਂ ਦਾ ਮਨ ਜਿੱਤਿਆ।
ਜੀ ਬਿਲਕੁਲ।
ਦੂਜੇ ਮੁੱਦਿਆਂ ਦੀ ਗੱਲ ਕਰ ਲਈ ਆਪਾਂ, ਰੁਜ਼ਗਾਰ ਦੀ ਗੱਲ ਕਰ ਲਈ, ਉਹ ਕਹਿੰਦੇ ਕਿ ਕਰੋੜਾਂ ਕਰੋੜਾਂ ਰੁਪਏ ਦਾ ਜਿਹੜਾ ਰੁਜ਼ਗਾਰ ਦੇ ਜੇ ਮੁੱਦੇ ਦਾ ਆਪਾਂ ਜ਼ਿਕਰ ਕਰਦੇ ਹਾਂ ਤਾਂ ਵੱਡੀਆਂ ਫਰਮਾਂ, ਵੱਡੀਆਂ ਕੰਪਨੀਆਂ ਪੰਜਾਬ 'ਚ ਆ ਰਹੀਆਂ, ਇਨਵੈਸਟਮੈਂਟ ਕਰ ਰਹੀਆਂ, ਜਿਹੜੀਆਂ ਇੰਡਸਟਰੀਅਲ ਗਰੋਥ ਹੋ ਰਹੀ ਹੈ ਉਹਦੇ ਨਾਲ ਲੱਖਾਂ ਪੰਜਾਬੀਆਂ ਨੂੰ ਰੁਜ਼ਗਾਰ ਮਿਲੇਗਾ।
ਜੀ। ਹੂੰ ਜੀ।
ਇਸ ਮਾਮਲੇ ਨੂੰ ਵੀ ਉਹਨਾਂ ਨੇ ਲਿਆ। ਇਸ ਤੋਂ ਇਲਾਵਾ ਜਿਹੜਾ ਪੰਜਾਬ ਦੇ ਬਾਕੀ ਬਹੁਪੱਖੀ ਵਿਕਾਸ ਦੀ ਗੱਲ ਉਹਨਾਂ ਨੇ ਕੀਤੀ ਹੈ ਕਿ ਅਸੀਂ ਹਰ ਮਾਮਲੇ 'ਚ ਪੰਜਾਬ ਅੱਗੇ ਜਾ ਰਿਹਾ ਇਸ ਵੇਲੇ।
ਹੂੰ
ਖਾਸ ਤੌਰ ਤੇ ਜਿਹੜਾ ਹੈਗਾ ਉਹਨਾਂ ਨੇ ਲੜਕੀਆਂ ਦੀ ਵੀ ਗੱਲ ਕੀਤੀ ਹੈ ਕਿ ਲੜਕੀਆਂ ਨੂੰ ਜਦੋਂ ਆਪਾਂ ਸਤਿਕਾਰ ਦੀ, ਆਦਰ ਦੀ ਗੱਲ ਕਰਦੇ ਹਾਂ, ਇੱਕ ਤਾਂ ਝਾਕੀ ਤਾਂ ਹੈ ਹੀ ਆ, ਉਹਨਾਂ ਨੇ ਕਮਾਈ ਭਾਗੋ
ਹੂੰ ਜੀ ਜੀ।
ਜੀ।
ਨਾਰੀ ਸ਼ਕਤੀ ਦੇ ਤੌਰ ਤੇ, ਪ੍ਰਤੀਕ ਦੇ ਤੌਰ ਤੇ ਉਹਨਾਂ ਨੇ ਲਿਆ ਹੀ ਲਿਆ।
ਬਿਲਕੁਲ ਜੀ। ਹੂੰ ਹੂੰ
ਬਾਕੀ ਉਹ ਕਹਿੰਦੇ ਕਿ ਅਸੀਂ ਕੁੜੀਆਂ ਨੂੰ ਇਸ ਕਦਰ ਮਾਨਤਾ ਦਿੱਤੀ ਹੈ, ਉਹ ਕਹਿੰਦੇ ਹੁਣ ਬਿਆਲੀ ਹਜ਼ਾਰ ਤੋਂ ਉੱਪਰ ਨੌਕਰੀਆਂ ਕਹਿੰਦੇ ਹੁਣ ਤੱਕ ਮੈਂ ਪੰਜਾਬ 'ਚ ਦੇ ਚੁੱਕਾ ਹਾਂ, ਤੇ ਇਹਦੇ ਤੋਂ ਅੱਧੇ ਤੋਂ ਵੱਧ ਜਿਹੜੀਆਂ ਲੜਕੀਆਂ ਨੇ ਨੌਕਰੀਆਂ ਲਈਆਂ।
ਹੂੰ ਜੀ ਬਿਲਕੁਲ।
ਸੋ ਮੁੱਖ ਮੰਤਰੀ ਇਹ ਕਹਿੰਦੇ ਆ ਕਿ ਨੌਕਰੀਆਂ ਦੇ ਮਾਮਲੇ 'ਚ ਵੀ ਅੱਧ ਤੋਂ ਉੱਪਰ ਲੜਕੀਆਂ, ਬਾਕੀ ਕੰਮਕਾਜ ਦੇ ਵਿੱਚ ਵੀ।
ਹੂੰ ਹੂੰ ਹੂੰ
ਖਾਸ ਤੌਰ ਤੇ ਇਸ ਮੌਕੇ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਪੰਜਾਬੀਆਂ ਨੂੰ ਇਹ ਸੁਨੇਹਾ ਜ਼ਰੂਰ ਦਿੱਤਾ ਕਿ ਲੜਕਾ ਹੋਵੇ ਜਾਂ ਲੜਕੀ, ਇਸ ਮਾਮਲੇ 'ਚ ਵਿਤਕਰਾ ਨਹੀਂ ਤੁਹਾਨੂੰ ਕਰਨਾ ਚਾਹੀਦਾ।
ਜੀ ਹੂੰ ਬਿਲਕੁਲ ਬਿਲਕੁਲ।
ਭਰੂਣ ਹੱਤਿਆ ਦੇ ਮਾਮਲੇ 'ਚ ਉਹਨਾਂ ਨੇ ਸਿੱਧੇ ਤੌਰ ਤੇ ਆਪਣਾ ਪਰਿਵਾਰਕ ਸੁਨੇਹਾ ਦੇ ਕੇ ਵੀ ਇਹ ਗੱਲ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿ ਤੁਹਾਡੇ ਘਰ 'ਚ ਲੜਕਾ ਆ ਰਿਹਾ, ਲੜਕੀ ਆ ਰਹੀ ਹੈ, ਇਹਦੇ ਲਈ ਜਿਹੜਾ ਹੈਗਾ ਕੋਈ ਇਸ ਤਰ੍ਹਾਂ ਕੋਈ ਸਿਸਟਮ ਨਹੀਂ ਜਾਣਨ ਦੀ ਕੋਸ਼ਿਸ਼ ਕਰਨ ਦੀ ਜ਼ਰੂਰਤ ਨਹੀਂ ਹੈ।
ਹੂੰ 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 ਜੀ।
ਕਹਿੰਦੇ ਇਹ ਤਾਂ ਲੜਕਾ ਆਏ ਚਾਹੇ ਲੜਕੀ ਆਵੇ, ਉਹਦੇ ਕੰਮਕਾਜ ਤੇ, ਉਹਦੀ ਕਿਸਮਤ ਤੇ, ਉਹਨੂੰ ਅੱਗੇ ਭਵਿੱਖ 'ਚ ਕਿਹੋ ਜਿਹੇ ਮੌਕੇ ਮਿਲਦੇ ਹੈ, ਇਸ ਤੇ ਬਹੁਤ ਕੁਝ ਨਿਰਭਰ ਕਰਦਾ।
ਹੂੰ ਜੀ ਬਿਲਕੁਲ ਜੀ।
ਫਿਰ ਉਹਨਾਂ ਨੇ ਐਗਜ਼ਾਮਪਲ ਵੀ ਦਿੰਦੇ ਆ ਇੱਕ ਪਰਿਵਾਰ ਦੀ ਕਿ ਦੇਖੋ ਇੱਕ ਪਰਿਵਾਰ ਦੇ ਵਿੱਚ ਦੋ ਕੁੜੀਆਂ ਸੀ, ਉਹ ਦੋ ਕੁੜੀਆਂ ਜਿਹੜੀਆਂ ਹੈਗੀਆਂ ਐਗਜ਼ਾਮ ਜਿਹੜੇ ਹੋਏ ਪਿਛਲੇ ਦਿਨਾਂ 'ਚ, ਜਿਸ ਤਰੀਕੇ ਨਾਲ ਜੁਡੀਸ਼ਰੀ ਦਾ ਇਮਤਿਹਾਨ ਲਿਆ ਉਹਨਾਂ ਨੇ ਪਾਸ ਕੀਤਾ, ਉਹ ਕਹਿੰਦੇ ਉਸ ਪਰਿਵਾਰ ਦੀਆਂ ਦੋ ਕੁੜੀਆਂ ਜੱਜ ਬਣ ਗਈਆਂ ਇਕੱਠੀਆਂ ਹੀ।
ਹੂੰ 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 ਜੀ ਹੂੰ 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 ਬਿਲਕੁਲ।
ਕਹਿੰਦੇ ਕਿੱਥੇ ਦਾ ਕੁੜੀਆਂ ਨੂੰ ਅਕਸਰ ਮੁੱਖ ਮੰਤਰੀ ਭਗਵੰਤ ਮਾਨ ਦਾ ਤਾਂ ਹੈ ਹੀ ਨਾ ਇੱਕ ਪੰਜਾਬੀ ਮੁਹਾਵਰਾ ਉਹਨੂੰ ਬਹੁਤ ਠੇਠ ਤਰੀਕੇ ਨਾਲ ਬੋਲਣਾ ਆਉਂਦਾ।
ਹਾਂਜੀ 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 ਹਾਂਜੀ।
ਉਹ ਕਹਿੰਦੇ ਦੇਖੋ ਕੁੜੀਆਂ ਜਦੋਂ ਆਉਂਦੀਆਂ ਜਾਂ ਜੰਮਦੀਆਂ ਤਾਂ ਕਹਿੰਦੇ ਜੀ ਪੱਥਰ ਜੰਮ ਪਿਆ, ਕੋਈ ਕਹਿੰਦਾ ਜੀ ਵੱਟਾ ਵੱਜਿਆ, ਇਸ ਤਰ੍ਹਾਂ ਦੀ ਭਾਸ਼ਾ, ਇਸ ਤਰ੍ਹਾਂ ਦੇ ਲਫ਼ਜ਼ ਜਿਹੜੇ ਵਰਤੇ ਜਾਂਦੇ ਆ।
ਹੂੰ ਬਿਲਕੁਲ ਬਿਲਕੁਲ। ਹੂੰ
ਕਹਿੰਦੇ ਹੁਣ ਦੋ ਕੁੜੀਆਂ ਜਿਹੜੀਆਂ ਜੱਜ ਬਣ ਗਈਆਂ, ਪਹਿਲਾਂ ਹੋ ਸਕਦਾ ਜਦੋਂ ਉਹਨਾਂ ਜਨਮ ਲਿਆ ਹੋਏਗਾ ਉਦੋਂ ਉਹਨਾਂ ਬਾਰੇ ਵੀ ਕਹਿੰਦੇ ਹੋਣਗੇ ਇਸ ਘਰ 'ਚ ਦੋ ਕੁੜੀਆਂ ਆ ਗਈਆਂ, ਵੱਟਾ ਆ ਗਿਆ, ਪੱਥਰ ਆ ਗਿਆ।
ਹਾਂ ਜੀ ਬਿਲਕੁਲ।
ਕਹਿੰਦੇ ਹੁਣ ਮਠਿਆਈ ਵਾਲੇ ਡੱਬੇ ਲੈ ਕੇ ਆ ਰਹੇ ਆ। ਸੋ ਇਹ ਤਾਂ ਜਿਹੜਾ ਹੈਗਾ ਕੁੜੀਆਂ ਹੋਣ ਚਾਹੇ ਲੜਕੇ ਹੋਣ, ਕਹਿੰਦੇ ਉਹਨਾਂ ਦੀ ਮਿਹਨਤ ਹੈ, ਤੰਦਰੁਸਤੀ ਹੋਣੀ ਚਾਹੀਦੀ ਹੈ।
ਹਾਂ, ਸਹੀ ਗੱਲ। ਹੂੰ ਬਿਲਕੁਲ ਜੀ।
ਉਹਨਾਂ ਨੇ ਇਹ ਵੀ ਕਿਹਾ ਲੜਕਾ ਹੋਵੇ ਜਾਂ ਲੜਕੀ, ਬੱਚੇ ਦੀ ਸਿਹਤ ਤੰਦਰੁਸਤ ਹੈਗੀ ਹੈ ਤਾਂ ਉਸ ਤੋਂ ਅੱਗੇ ਉਹਨੂੰ ਜ਼ਿੰਦਗੀ 'ਚ ਅੱਗੇ ਵਧਣ ਦੇ ਮੌਕੇ ਮਿਲਣੇ ਚਾਹੀਦੇ।
ਹੂੰ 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 ਬਿਲਕੁਲ ਜੀ।
ਇਸ ਲਈ ਇਹਨਾਂ ਨੇ ਜੁੜਦੀ ਗੱਲ ਹੀ ਕਹਿੰਦੇ ਮੇਰੇ ਸਾਹਮਣੇ ਜਿਹੜੇ ਨੌਜਵਾਨ ਬੈਠੇ ਆ, ਉਹਨਾਂ ਨੇ ਪੋਲੀਟੀਕਲ ਐਂਗਲ ਤੋਂ ਵੀ ਗੱਲ ਕੀਤੀ।
ਹੂੰ ਹੂੰ ਹੂੰ
ਉਹ ਕਹਿੰਦੇ ਮੈਨੂੰ ਭਵਿੱਖ 'ਚ ਇਲੈਕਸ਼ਨ ਆ ਰਹੀਆਂ, ਚੋਣਾਂ ਦਾ, ਅਗਲੀਆਂ ਚੋਣਾਂ ਦਾ ਫਿਕਰ ਨਹੀਂ, ਮੈਨੂੰ ਫਿਕਰ ਕਹਿੰਦੇ ਸਾਡੀ ਅਗਲੀ ਪੀੜ੍ਹੀ ਦਾ ਕਿ ਅਗਲੀ ਪੀੜ੍ਹੀ ਨੂੰ ਭਵਿੱਖ 'ਚ ਕਿਹੋ ਜਿਹੇ ਮੌਕੇ ਮਿਲਣੇ ਚਾਹੀਦੇ ਆ।
ਹੂੰ ਹੂੰ ਬਿਲਕੁਲ।
ਇਸ ਲਈ ਉਹਨਾਂ ਰੁਜ਼ਗਾਰ ਦੇ ਮਾਮਲੇ ਨੂੰ ਜੋੜਿਆ, ਦੂਜੇ ਇਸ਼ੂ ਨੂੰ ਜੋੜਿਆ ਕਿ ਮੈਂ ਚਾਹਨਾ ਕਿ ਜਿਹੜਾ ਸਾਡੀ ਨਵੀਂ ਪੀੜ੍ਹੀ ਹੈ ਉਹਦਾ ਭਵਿੱਖ ਚੰਗਾ ਹੋਵੇ।
ਹੂੰ ਹੂੰ
ਖੈਰ ਅਕਸਰ ਮੁੱਖ ਮੰਤਰੀ ਬੋਲਦੇ ਰਹਿੰਦੇ ਇਹਨਾਂ ਮੁੱਦਿਆਂ ਦੇ ਉੱਤੇ, ਕਹਿੰਦੇ ਰਹਿੰਦੇ ਆ ਕਿ ਬਾਹਰ ਨਾ ਜਾਣ ਜਿਹੜੇ ਹੈਗਾ ਪੰਜਾਬੀ, ਇੱਥੇ ਹੀ ਮੌਕਾ ਮਿਲੇਗਾ।
ਜੀ ਜੀ। ਹੂੰ ਹੂੰ ਜੀ ਜੀ।
ਪਰ ਇੱਕ ਗੱਲ ਜਿਹੜੀ ਦੂਜੇ ਐਂਗਲ ਤੋਂ ਵੀ ਮੈਂ ਜ਼ਰੂਰ ਸਾਂਝੀ ਕਰਨੀ ਚਾਹਾਂਗਾ, ਕੁਝ ਇਹੋ ਜਿਹੇ ਮੁੱਦੇ ਵੀ ਹੈ ਜਿਹੜੇ ਮੁੱਖ ਮੰਤਰੀ ਨੇ ਆਪਣੇ ਭਾਸ਼ਣ 'ਚ ਨਹੀਂ ਛੋਹੇ, ਉਹਨਾਂ ਦਾ ਜ਼ਿਕਰ ਵੀ ਆਪਾਂ ਕਰਨਾ ਚਾਹਾਂਗੇ।
ਹੂੰ ਨਹੀਂ ਬੋਲੇ। ਹੂੰ ਜੀ ਜੀ ਬਿਲਕੁਲ ਜੀ।
ਉਹਨਾਂ 'ਚ ਨਸ਼ਿਆਂ ਦੇ ਮੁੱਦੇ ਤੇ ਦੇਖੋ ਬਹੁਤ ਵੱਡਾ ਮਾਮਲਾ ਹੈ।
ਹੂੰ ਬਿਲਕੁਲ।
ਮੁੱਖ ਮੰਤਰੀ ਭਗਵੰਤ ਮਾਨ ਨੇ ਪੰਜਾਬ ਨੂੰ ਨਸ਼ਿਆਂ ਤੋਂ ਕਿਵੇਂ ਮੁਕਤ ਬਣਾਇਆ ਜਾਏਗਾ, ਇਸ ਮਾਮਲੇ 'ਚ ਉਹਨਾਂ ਨੇ ਪੰਜਾਬੀਆਂ ਦੇ ਸਾਹਮਣੇ ਕੋਈ ਤਸਵੀਰ ਪੇਸ਼ ਨਹੀਂ ਕੀਤੀ।
ਹੂੰ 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 ਨਹੀਂ ਰੱਖੀ। ਹੂੰ
ਹਾਲਾਂਕਿ ਸੱਤਾ 'ਚ ਆਉਣ ਤੋਂ ਪਹਿਲਾਂ ਇਹ ਕਿਹਾ ਜਾਂਦਾ ਸੀਗਾ ਕਿ ਪੰਜਾਬ ਨੂੰ ਨਸ਼ਾ ਮੁਕਤ ਬਣਾਇਆ ਜਾਏਗਾ।
ਹੂੰ ਬਿਲਕੁਲ।
ਹੁਣ ਜਿਹੜੇ ਇਸ ਫੀਲਡ ਦੇ ਮਾਹਰ ਹੈਗੇ ਆ ਉਹਨਾਂ ਦਾ ਕਹਿਣਾ ਕਿ ਦੋ ਸਾਲ ਲੰਘ ਜਾਣ ਤੋਂ ਬਾਅਦ ਵੀ ਪੰਜਾਬ 'ਚ ਨਸ਼ਿਆਂ ਦੀ ਸਥਿਤੀ ਉਸੇ ਤਰੀਕੇ ਨਾਲ ਹੈ।
ਹੂੰ ਹੂੰ ਜੀ।
ਆਪਾਂ ਜਾਣਦੇ ਹਾਂ ਕਈ ਵਾਰੀ ਵੀਡੀਓ ਵਾਇਰਲ ਹੁੰਦੀਆਂ, ਦੇਖਣ ਵਾਲਿਆਂ ਨੂੰ ਵੀ ਸਾਨੂੰ ਸ਼ਰਮ ਆਉਂਦੀ ਹੈ ਕਿ ਪੰਜਾਬਣ ਕੁੜੀਆਂ ਕੋਈ ਬੱਸ ਸਟੈਂਡ ਤੇ ਨਸ਼ੇ ਧੁੱਤ ਪਈ ਹੁੰਦੀ ਹੈ, ਕੋਈ ਪਬਲਿਕ ਪਲੇਸ ਤੇ ਹੁੰਦੀ ਹੈ।
ਹੂੰ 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 ਜੀ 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 ਬਿਲਕੁਲ ਜੀ। ਹੂੰ
ਸੋ ਲੜਕੇ ਹੋਣ ਜਾਂ ਲੜਕੀਆਂ, ਜਦੋਂ ਨਸ਼ਿਆਂ ਦੀ ਗੱਲ ਆਉਂਦੀ ਹੈ, ਇਸ ਮਾਮਲੇ 'ਚ ਪੰਜਾਬ ਦਾ ਸਿਰ ਲਾਜ਼ਮੀ ਤੌਰ ਤੇ ਝੁਕਦਾ ਹੈ ਸ਼ਰਮਿੰਦਗੀ ਦੇ ਨਾਲ।
ਹੂੰ ਬਿਲਕੁਲ।
ਉਸ ਮੁੱਦੇ ਦੇ ਉੱਤੇ ਪੰਜਾਬ ਨੂੰ ਨਸ਼ਾ ਤੋਂ ਕਿਵੇਂ ਮੁਕਤ ਕੀਤਾ ਜਾ ਸਕਦਾ ਜਾਂ ਵੱਡੇ ਨਸ਼ਾ ਤਸਕਰਾਂ ਦੇ ਖਿਲਾਫ ਕਿਵੇਂ ਕਾਰਵਾਈ ਕੀਤੀ ਜਾ ਸਕਦੀ ਹੈ, ਇਹ ਜ਼ਰੂਰ ਹੈ।
ਹੂੰ ਹੂੰ ਬਿਲਕੁਲ।
ਆਪਾਂ ਕਹੀਏ ਕਿ ਜਿਵੇਂ ਬਿਕਰਮ ਮਜੀਠੀਆ ਦਾ ਨਾਂ ਉਹ ਜੋੜ ਕੇ ਨਾਲ ਗੱਲ ਕਰਦੇ ਆ ਕਿ ਦੇਖੋ ਜੀ ਮੈਂ ਵੱਡਾ ਬਿਕਰਮ ਮਜੀਠੀਆ ਨੂੰ ਹੱਥ ਪਾਇਆ, ਉਹਦੇ ਬਾਰੇ ਨਸ਼ੇ ਦੀ ਚਿੱਟੇ ਦੀ ਗੱਲ ਵੀ ਕਰਦੇ ਆ, ਪਰ ਇਸ ਦੇ ਖਿਲਾਫ ਬਿਕਰਮ ਮਜੀਠੀਆ ਕਹਿੰਦੇ ਕਿ ਇਹ ਤਾਂ ਰਾਜਸੀ ਬਦਲੇਖੋਰੀ ਦੀ ਭਾਵਨਾ ਨਾਲ ਹੈ, ਇੱਕ ਚਲੋ ਵਿਅਕਤੀਗਤ ਮਾਮਲਾ ਹੈ, ਪਰ ਜਦੋਂ ਆਪਾਂ ਨਸ਼ਿਆਂ ਦੇ ਮੁੱਦੇ ਦੀ ਗੱਲ ਕਰਦੇ ਹਾਂ ਤਾਂ ਪੰਜਾਬ ਨੂੰ ਅਜੇ ਠੱਲ ਨਹੀਂ ਪਈ।
ਹੂੰ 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 ਜੀ। ਹੂੰ ਹੂੰ
ਤੇ ਹੁਣ ਗਣਤੰਤਰ ਦਿਵਸ ਦੇ ਮੌਕੇ ਤੇ ਇਹਦੇ ਬਾਰੇ ਵੀ ਜਿਹੜੇ ਉਹਨਾਂ ਦੇ ਮੂੰਹੋਂ ਕੋਈ ਚੰਗੇ ਸ਼ਬਦ ਆਉਣੇ ਚਾਹੀਦੇ ਸੀ ਠੱਲ ਪੈਣ ਬਾਰੇ, ਉਹ ਭਰੋਸਾ ਕਿਤੇ ਨਜ਼ਰ ਨਹੀਂ ਆਇਆ।
ਹੂੰ ਨਹੀਂ ਆਇਆ।
ਦੂਜਾ ਅਹਿਮ ਵੱਡਾ ਮੁੱਦਾ ਜਿਹਦੇ ਪੰਜਾਬੀ ਬਹੁਤ ਭਾਵੁਕ ਹੈ, ਉਹ ਹੈਗਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਮਾਮਲਾ, ਬਹਿਬਲ ਕਲਾਂ ਗੋਲੀ ਕਾਂਡ ਦਾ ਮਾਮਲਾ।
ਹੂੰ ਬਿਲਕੁਲ ਜੀ, ਬਿਲਕੁਲ।
ਇਹਦੇ ਤੇ ਸਾਲੋਂ ਸਾਲ ਸਰਕਾਰਾਂ ਨਿਕਲ ਗਈਆਂ, ਅਕਾਲੀ ਦਲ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਚਲੀ ਗਈ, ਕੈਪਟਨ ਅਮਰਿੰਦਰ ਜਿਹੜਾ ਹੈਗਾ ਗੁਟਕਾ ਸਾਹਿਬ ਹੱਥ 'ਚ ਆਪਾਂ ਸਾਰੇ ਜਾਣਦੇ ਹਾਂ, ਫੜ ਕੇ ਉਹਨਾਂ ਨੇ ਸਹੁੰ ਖਾਧੀ, ਉਹ ਚਲੇ ਗਏ।
ਹੂੰ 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 ਬਿਲਕੁਲ ਜੀ ਜੀ ਜੀ।
ਉਸ ਤੋਂ ਬਾਅਦ 'ਚ ਹੋਰ ਆਏ ਚੰਨੀ ਸਾਹਿਬ, ਉਹ ਚਲੇ ਗਏ ਤੇ ਇਨਸਾਫ ਨਹੀਂ ਮਿਲਿਆ।
ਹੂੰ ਇਨਸਾਫ ਨਹੀਂ ਮਿਲਿਆ।
ਤੇ ਹੁਣ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਆਈ ਹੈ, ਵਾਅਦਾ ਇਹਨਾਂ ਨੇ ਵੀ ਇਹੀ ਕੀਤਾ ਸੀ।
ਨਹੀਂ ਜੀ।
ਇਸ ਮੁੱਦੇ ਤੇ ਕਦੋਂ ਤੱਕ ਨਿਆਂ ਤੇ ਇਨਸਾਫ ਮਿਲੇਗਾ? ਮੈਂ ਦੇਖ ਰਿਹਾ ਸੀ ਕਿ ਮੀਡੀਆ 'ਚ ਕਿਧਰੇ ਜਿਹੜਾ ਵਿਰੋਧੀ ਧਿਰ ਹੁਣ ਇਹ ਵੀ ਸਵਾਲ ਉਠਾ ਰਹੀਆਂ ਕਿ ਜਦੋਂ ਦੀ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਆਈ ਹੈ, ਇਹਨਾਂ ਨੇ ਜਿਹੜਾ ਡੇਰਾ ਮੁਖੀ ਹੈ ਰਾਮ ਰਹੀਮ, ਉਸ ਤੇ ਕਾਰਵਾਈ, ਕਿਉਂਕਿ ਜਿਹੜੀਆਂ ਜਾਂਚ ਪੜਤਾਲ ਹੈ, ਸਿੱਟਾਂ ਹੈ, ਸਾਰਿਆਂ ਦੀ ਕੜੀ ਕਿਤੇ ਜਾ ਕੇ ਉਹ ਡੇਰੇ ਨਾਲ ਜੁੜਦੀ ਹੈ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਮੁੱਦੇ ਦੀ ਜਦੋਂ ਆਪਾਂ ਗੱਲ ਕਰਦੇ ਹਾਂ ਤਾਂ ਕਿਧਰੇ ਜਿਹੜਾ ਹੈਗਾ ਬਹੁਤ ਵੱਡੀ ਪੱਧਰ ਤੇ ਜਿਹੜੀ ਸਾਜ਼ਿਸ਼ ਘੜੀ ਗਈ ਉਹਦਾ ਸੰਬੰਧ ਡੇਰੇ ਨਾਲ ਜਾ ਕੇ ਜੁੜਦਾ ਹੈ।
ਹੂੰ ਹੂੰ ਜੀ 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 ਹੂੰ ਜੀ। ਹੂੰ ਜੀ ਬਿਲਕੁਲ ਜੀ।
ਤਾਂ ਡੇਰੇ ਦਾ ਮੁਖੀ ਕੌਣ ਹੈ?
ਹੂੰ
ਉਸ ਨੂੰ ਤਾਂ ਬਾਰ-ਬਾਰ ਪੈਰੋਲ ਮਿਲ ਰਹੀ ਹੈ।
ਹੂੰ
ਜਿਹੜੇ ਪੈਰੋਲ ਦੇ ਰਹੇ ਹੈ ਭਾਰਤੀ ਜਨਤਾ ਪਾਰਟੀ ਤੇ ਉਹਨਾਂ ਦੇ ਹਮਾਇਤੀ ਜਿਹੜੇ ਹੈਗੇ, ਉਹਨਾਂ ਨਾਲ ਅਕਾਲੀ ਦਲ ਹੱਥ ਮਿਲਾਉਣ ਨੂੰ ਫਿਰਦਾ।
ਜੀ ਜੀ।
ਸੋ ਇਸ ਮੁੱਦੇ ਤੇ ਜਿੱਥੇ ਮੁੱਖ ਮੰਤਰੀ ਭਗਵੰਤ ਮਾਨ ਉਹਦੀ ਸਰਕਾਰ ਵੀ ਕਟਹਿਰੇ 'ਚ ਖੜੀ ਹੁੰਦੀ ਹੈ ਕਿ ਕਾਰਵਾਈ ਨਹੀਂ ਕੀਤੀ ਗਈ, ਉੱਥੇ ਜਿਹੜੇ ਸਵਾਲ ਪੁੱਛ ਰਹੇ ਹੈ, ਸਵਾਲ ਉਹਨਾਂ ਤੇ ਵੀ ਉੱਠ ਰਹੇ ਹੈ।
ਹੂੰ ਹੂੰ ਜੀ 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 ਹੂੰ ਜੀ ਬਿਲਕੁਲ ਸਿੱਧੂ ਸਾਹਿਬ, ਇਹ ਤਾਂ ਠਹਿਰੀ ਗੱਲ ਸੀਐਮ ਦੇ ਭਾਸ਼ਣ ਦੀ ਕਿ ਸੀਐਮ ਦੇ ਭਾਸ਼ਣ ਦੇ ਵਿੱਚ ਕੀ ਕੁਝ ਸੀ, ਕੀ ਕੁਝ ਨਹੀਂ ਸੀ। ਉੱਥੇ ਹੀ ਹੁਣ ਪੰਜਾਬ ਸਰਕਾਰ ਇੱਕ ਮੁਹਿੰਮ ਹੈ ਜਿਹੜੀ ਸ਼ੁਰੂ ਕਰ ਰਹੀ ਹੈ ਸੜਕ ਸੁਰੱਖਿਆ ਫੋਰਸ ਤਹਿਤ।
ਜੀ।
ਆਏ ਸਾਲ ਹੀ ਜਿਹੜੀ ਪੰਜਾਬ ਦੇ ਵਿੱਚ ਰੇਸ਼ੋ ਬਾਹਰ ਆਈ ਹੈ, ਸੜਕ ਹਾਦਸਿਆਂ ਦਾ ਸ਼ਿਕਾਰ ਹੁੰਦੇ ਨੇ ਜੋ ਛੇ ਹਜ਼ਾਰ ਤੱਕ ਜਾਨਾਂ ਨੇ ਜਿਹੜੀਆਂ ਉਹ ਚਲੀਆਂ ਜਾਂਦੀਆਂ ਨੇ। ਉੱਥੇ ਸੀਐਮ ਮਾਨ ਕਹਿੰਦੇ ਨੇ ਕਿ ਜੇ ਛੇ ਹਜ਼ਾਰ ਜਾਨਾਂ ਨਹੀਂ ਅਸੀਂ ਬਚਾ ਪਾਵਾਂਗੇ ਤੇ ਸਾਰੀਆਂ ਜੇ ਨਹੀਂ ਬਚਾ ਪਾਵਾਂਗੇ ਤਾਂ ਅੱਧੀਆਂ ਤਾਂ ਬਚਾ ਪਾਵਾਂਗੇ ਨਾ ਇਸ ਦੇ ਤਹਿਤ।
ਹੂੰ ਹੂੰ
ਇਹਦੇ ਬਾਰੇ ਤੁਹਾਡੀ ਕੀ ਰਾਏ ਜੀ, ਇਹ ਜਿਹੜਾ ਸ਼ੁਰੂ ਕਰਨ ਜਾ ਰਹੇ ਨੇ ਹੁਣ ਸੜਕ ਸੁਰੱਖਿਆ ਫੋਰਸ?
ਇਹ ਬਹੁਤ ਵੱਡਾ ਮਾਮਲਾ, ਬਹੁਤ ਹੀ ਸੰਵੇਦਨਸ਼ੀਲ ਮੁੱਦਾ, ਜਿਸ ਮੁੱਦੇ ਬਾਰੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਕੱਲ ਮੇਰਾ ਖਿਆਲ ਉਹ ਜਲੰਧਰ ਦੇ ਵਿੱਚੋਂ ਜਿਹੜਾ ਹੈਗਾ ਇਸ ਪ੍ਰੋਗਰਾਮ ਦਾ, ਇਸ ਪ੍ਰੋਜੈਕਟ ਦਾ ਆਗਾਜ਼ ਕਰਨਗੇ।
ਹੂੰ ਜੀ ਹੂੰ ਹੂੰ
ਉਹਦੇ ਮੁਤਾਬਕ ਇਹ ਹੈ ਕਿ ਪੰਜਾਬ ਦੇ ਵਿੱਚ ਨਵੀਂ ਕਿਸਮ ਦੀ ਫੋਰਸ, ਸੜਕ ਸੁਰੱਖਿਆ ਫੋਰਸ ਕਾਇਮ ਕੀਤੀ ਜਾ ਰਹੀ, ਜਿਹੜੀ ਕਿ ਪਹਿਲਾਂ ਹੈ ਹੀ ਨਹੀਂ ਸੀ।
ਜੀ ਹੂੰ
ਉਹਦੀਆਂ ਆਪਣੀ ਕਿਸਮ ਦੀਆਂ ਵਰਦੀਆਂ ਹੋਣਗੀਆਂ, ਉਹਨਾਂ ਨੂੰ ਆਧੁਨਿਕ ਸਾਜੋ ਸਮਾਨ ਦਿੱਤਾ ਜਾਏਗਾ, ਨਵੀਨਤਮ ਕਿਸਮ ਦੀਆਂ ਗੱਡੀਆਂ ਦਿੱਤੀਆਂ ਜਾਣਗੀਆਂ, ਉਹਨਾਂ ਗੱਡੀਆਂ ਦੇ ਅੰਦਰ ਕੈਮਰੇ ਲੱਗੇ ਹੋਣਗੇ ਜਿਹੜੇ ਦੂਰ ਤੱਕ ਨਜ਼ਰ ਮਾਰ ਸਕਣਗੇ ਕਿ ਸੜਕ ਤੇ ਕੀ ਕੋਈ ਹਾਦਸਾ ਵਾਪਰ ਰਿਹਾ ਜਾਂ ਕੀ ਗਤੀਵਿਧੀਆਂ ਹੋ ਰਹੀਆਂ।
ਜੀ ਜੀ ਹੂੰ ਬਿਲਕੁਲ ਜੀ।
ਔਰ ਜੋ ਉਹਦੇ ਨਾਲ ਜਿਹੜਾ ਹੈਗਾ ਫੋਨ ਸਿਸਟਮ ਦੇ ਰਾਹੀਂ ਜਿਹੜਾ ਹੈਗਾ ਉਹ ਕਿਸੇ ਦੇ ਉੱਤੋਂ ਵੀ ਨੰਬਰ ਘੁਮਾ ਕੇ ਜਿਹੜਾ ਗੱਡੀ ਨਾਲ ਸੰਪਰਕ ਕੀਤਾ ਜਾ ਸਕਦਾ ਹੈ।
ਹੂੰ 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 ਹੂੰ
ਜਾਣੀ ਉਹਨਾਂ ਦਾ ਕੰਮ ਹੀ ਇਹ ਹੋਏਗਾ ਕਿ ਸੜਕ ਦੇ ਉੱਤੇ ਨਜ਼ਰ ਰੱਖਣੀ। ਜੇ ਵਾਕਈ ਇਹ ਇਹਨੂੰ ਅਮਲੀ ਜਾਮਾ ਪਹਿਨਾ ਦਿੱਤਾ ਜਾਂਦਾ, ਮੈਂ ਸਮਝਦਾ ਕਿ ਕਾਫੀ ਵੱਡੀ ਰਾਹਤ ਹੋਏਗੀ ਪੰਜਾਬ ਲਈ, ਪੰਜਾਬੀਆਂ ਦੇ ਲਈ, ਕਿਉਂਕਿ ਅਕਸਰ ਹੁਣ ਹੁੰਦਾ ਕੀ ਹੈ ਗੋਪਾਲ, ਜਿੱਦਾਂ ਹੁਣ ਆਪਾਂ ਇਹਨਾਂ ਦਿਨਾਂ 'ਚੋਂ ਦੇਖ ਰਹੇ ਹਾਂ ਧੁੰਦ ਵਾਲਾ ਮੌਸਮ ਹੈ, ਧੁੰਦ ਵਾਲਾ ਮੌਸਮ ਨਾ ਵੀ ਹੋਏ ਹਾਦਸੇ ਤਦ ਵੀ ਹੁੰਦੇ ਆ, ਪਰ ਧੁੰਦ ਵਾਲੇ ਮੌਸਮ 'ਚ ਜ਼ਿਆਦਾ।
ਜੀ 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 ਹੂੰ ਹੂੰ ਬਿਲਕੁਲ ਬਿਲਕੁਲ ਜੀ।
ਹੁਣ ਜਦੋਂ ਕੋਈ ਤੂੜੀ ਦਾ ਭਰਿਆ ਟਰੱਕ ਜਾ ਰਿਹਾ, ਇਹਦਾ ਕੋਈ ਟਰਾਲਾ ਹੈ, ਖਰਾਬ ਹੋ ਗਿਆ, ਪਹਿਲੀ ਗੱਲ ਤਾਂ ਕਾਫੀ ਗਿਣਤੀ ਸਾਡੇ ਲੋਕਾਂ ਦੀ ਹੀ ਅਣਗਹਿਲੀ ਹੁੰਦੀ ਹੈ ਕਿ ਗੱਡੀ ਖਰਾਬ ਹੋ ਗਈ, ਉਹਨੂੰ ਸੜਕ ਦੇ ਕਿਨਾਰੇ ਤੇ ਖੜਾ ਕਰ ਦਿਓ।
ਹੂੰ ਹੂੰ ਹੂੰ
ਬਹੁਤੀ ਵਾਰੀ ਤਾਂ ਕਿਨਾਰੇ ਨਹੀਂ, ਸੜਕ ਦੇ ਉੱਤੇ ਹੀ ਖੜੀ ਹੁੰਦੀ ਹੈ ਗੱਡੀ, ਤੇ ਪਿੱਛੋਂ ਕੋਈ ਤੇਜ਼ ਰਫ਼ਤਾਰ ਵਾਹਨ ਆ ਰਿਹਾ ਹੁੰਦਾ, ਕਾਰ ਆ ਰਹੀ ਹੈ, ਬੱਸ ਆ ਰਹੀ ਹੈ, ਕੋਈ ਹੋਰ ਗੱਡੀ ਆ ਰਹੀ ਹੈ, ਉਹ ਜਦੋਂ ਵਿੱਚ ਵੱਜਦੀ ਹੈ ਤਾਂ ਬਹੁਤ ਭਾਰੀ ਨੁਕਸਾਨ ਹੁੰਦਾ।
ਹੂੰ ਬਿਲਕੁਲ ਜੀ। ਹੂੰ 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 ਜੀ।
ਅਕਸਰ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਇਸ ਮੁੱਦੇ ਤੇ ਬੋਲਦੇ ਆ, ਪਿਛਲੇ ਦਿਨਾਂ 'ਚ ਪੰਜਾਬ ਦੇ ਜਿਹੜੇ ਚਾਰ ਜਵਾਨ ਜਿਹੜੇ ਹੈਗੇ ਉਹਨਾਂ ਦੀਆਂ ਜਾਨਾਂ ਚਲੀਆਂ ਗਈਆਂ police ਵਾਲਿਆਂ ਦੀਆਂ, ਸਿਰਫ ਇਸ ਕਰਕੇ ਕਿ ਅੱਗੇ ਇੱਕ ਗੱਡੀ ਖੜੀ ਸੀ ਸੜਕ ਦੇ ਉੱਤੇ ਖਰਾਬ, ਉਹਦੇ 'ਤੇ ਜਾ ਕੇ ਉਹਨਾਂ ਦੀ ਗੱਡੀ ਵੱਜੀ ਤੇ ਉਹ ਚਾਰ ਜਿਹੜੇ ਨੌਜਵਾਨ ਸੀਗੇ police ਦੇ, ਉਹ ਸ਼ਹਾਦਤ ਪਾ ਗਏ।
ਹੂੰ ਜੀ ਹੂੰ ਬਿਲਕੁਲ। ਹੂੰ ਜੀ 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 ਹੂੰ
ਸੋ ਇਹ ਬੜਾ ਦੁੱਖ ਤਾਂ ਮਹਿਸੂਸ ਹੁੰਦਾ ਇੱਦਾਂ ਹੀ ਕਈ ਘਰਾਂ ਦੇ ਅੰਦਰ, ਚਾਹੇ ਕਿਸੇ ਦੇ ਬੱਚਾ ਹੈ, ਚਾਹੇ ਕਿਸੇ ਦਾ ਵੱਡਾ ਬਾਪ ਹੈ, ਬਜ਼ੁਰਗ ਹੈ, ਮਾਤਾ ਹੈ, ਜਦੋਂ ਇਹੋ ਜਿਹੇ ਹਾਦਸੇ ਵਾਪਰਦੇ ਆ, ਪਹਿਲਾਂ ਤਾਂ ਹਸਪਤਾਲਾਂ 'ਚ ਖੱਜਲ ਖੁਆਰੀ, ਉੱਥੇ ਬਿਪਤਾ ਦਾ ਵੱਡੇ ਪਹਾੜ ਟੁੱਟਦੇ ਆ, ਜਿਨ੍ਹਾਂ ਦੀਆਂ ਜਾਨਾਂ ਚਲੀਆਂ ਜਾਂਦੀਆਂ, ਘਰ 'ਚ ਸੋਗ ਦੀ ਲਹਿਰ ਫੈਲ ਜਾਂਦੀ ਹੈ।
ਹੂੰ ਜੀ ਬਿਲਕੁਲ ਬਿਲਕੁਲ ਜੀ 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 ਜੀ
ਸੋ ਇਸ ਮਾਮਲੇ ਤੇ ਜਿਹੜਾ ਨਵੀਂ ਫੋਰਸ ਕਾਇਮ ਕੀਤੀ ਗਈ ਹੈ, ਜੇ ਫੋਰਸ ਵਾਕਈ ਉਸ ਢੰਗ ਨਾਲ ਹਰਕਤ 'ਚ ਆਉਂਦੀ ਹੈ ਜਿਵੇਂ ਮੁੱਖ ਮੰਤਰੀ ਭਗਵੰਤ ਮਾਨ ਕਹਿ ਰਹੇ ਆ, ਮੁੱਖ ਮੰਤਰੀ ਦਾ ਕਹਿਣਾ ਕਿ ਜਿੱਦਾਂ ਤੁਸੀਂ ਜ਼ਿਕਰ ਕੀਤਾ ਕਿ ਸਾਲ 'ਚ ਛੇ ਹਜ਼ਾਰ ਜਾਨਾਂ ਸੜਕ ਹਾਦਸਿਆਂ 'ਚ ਚਲੀਆਂ ਜਾਂਦੀਆਂ, ਉਹ ਕਹਿੰਦੇ ਜੇ ਇਹਨਾਂ 'ਚੋਂ ਅਸੀਂ ਅੱਧੀਆਂ ਵੀ ਬਚਾ ਲਈਏ, ਤਿੰਨ ਹਜ਼ਾਰ ਵੀ ਬਚਾ ਲਈਏ, ਤੇ ਸਮਝ ਲਓ ਸਾਡੀ ਪ੍ਰਾਪਤੀ ਇੱਕ ਚੰਗਾ ਸੁਨੇਹਾ ਹੈ।
ਹੂੰ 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 ਜੀ ਹੂੰ ਜੀ ਹੂੰ
ਦੇਖਿਆ ਜਾਏਗਾ ਕਿ ਆਉਣ ਵਾਲੇ ਦਿਨਾਂ 'ਚ ਇਹਦੇ ਤੇ ਅਮਲ ਕਿੰਨਾ ਕੁ ਹੁੰਦਾ
ਜੀ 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 ਬਿਲਕੁਲ ਸਿੱਧੂ ਸਾਹਿਬ, ਬਿਲਕੁਲ ਚੰਗਾ ਸੁਨੇਹਾ ਕਿ ਜੇਕਰ ਛੇ ਹਜ਼ਾਰ ਨਹੀਂ ਤਾਂ ਕੁਝ ਤਾਂ ਜਾਨਾਂ ਬਚ ਸਕਣਗੀਆਂ, ਅੱਧੀਆਂ ਹੀ ਬਚ ਸਕਣਗੀਆਂ, ਸਾਰੀਆਂ ਹੀ ਨਹੀਂ।
ਜੀ।
ਉੱਥੇ ਹੀ ਜਿਵੇਂ ਤੁਸੀਂ ਕਿਹਾ ਕਿ ਜਿਵੇਂ ਸੜਕ ਤੇ ਗੱਡੀ ਖੜੀ ਹੁੰਦੀ ਹੈ ਕੋਈ, ਘੱਟੋ ਘੱਟ ਉਸ ਚੀਜ਼ ਨੂੰ ਹੀ ਨੱਥ ਪਵੇਗੀ ਜਿਹੜੀ ਸੜਕ ਸੁਰੱਖਿਆ ਫੋਰਸ ਚੀਜ਼ ਹੈ, ਉਹ ਜਿਹੜਾ ਰੂਲਸ ਨੇ ਉਹ ਫੋਲੋ ਕਰਵਾਏਗੀ ਤੇ ਲੋਕ ਜਾਣੂ ਵੀ ਹੋਣਗੇ।
ਉਹ ਗੱਡੀਆਂ ਹਟਾਈਆਂ ਜਾ ਸਕਦੀਆਂ, ਕੋਈ ਇੰਤਜ਼ਾਮ ਕੀਤਾ ਜਾ ਸਕਦਾ।
ਹੂੰ ਜੀ ਬਿਲਕੁਲ ਸਿੱਧੂ ਸਾਹਿਬ, ਉੱਥੇ ਇੱਕ ਕੌਮੀ ਪੱਧਰ ਤੇ ਬੜਾ ਹੁਣ ਅਹਿਮ ਮੁੱਦਾ ਹੈ ਜਿਸ ਦੇ ਉੱਤੇ ਅਸੀਂ ਵਿਚਾਰ ਚਰਚਾ ਕਰਨੀ ਹੈ ਕਿ ਅਸੀਂ ਥੋੜੇ ਦਿਨ ਪਹਿਲਾਂ ਹੀ ਮੀਡੀਆ ਰਿਪੋਰਟਾਂ ਦੇ ਵਿੱਚ ਖਬਰਾਂ ਸਾਹਮਣੇ ਆਈਆਂ ਕਿ ਪੰਜਾਬ ਦੇ ਵਿੱਚ ਆਪ ਅਤੇ ਕਾਂਗਰਸ ਦਾ ਗੱਠਜੋੜ ਨਹੀਂ ਹੋਵੇਗਾ। ਸੀਐਮ ਮਾਨ ਵੀ ਕਹਿ ਰਹੇ ਨੇ, ਹੁਣ ਵੀ ਕਹਿ ਰਹੇ ਨੇ ਕਿ ਅਸੀਂ ਤਾਂ ਜੀ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਇਕੱਲੇ ਚੋਣ ਲੜਾਂਗੇ। ਇਸ ਦਾ ਮਤਲਬ ਤਾਂ ਇਹੀ ਹੋਇਆ ਕਿ ਕੋਈ ਗੱਠਜੋੜ ਨਹੀਂ ਹੈ।
ਉੱਥੇ ਹੀ ਹੁਣ ਇੱਕ ਨਵਾਂ ਮੋੜ ਆ ਗਿਆ, ਉਹ ਇਹ ਹੈ ਕਿ ਕਾਂਗਰਸ ਵਾਲੇ ਕਹਿੰਦੇ ਕਿ ਸਾਡਾ ਕੋਈ ਹਲੇ ਫੈਸਲਾ ਨਹੀਂ ਹੋਇਆ ਜੀ, ਸਾਡਾ ਤਾਂ ਹਾਈ ਕਮਾਂਡ ਤੈਅ ਕਰੇਗੀ ਕਿ ਗੱਠਜੋੜ ਹੋਵੇਗਾ ਕਿ ਨਹੀਂ ਹੋਵੇਗਾ। ਆਮ ਆਦਮੀ ਪਾਰਟੀ ਦੇ ਵੀ ਕਈ ਸੀਨੀਅਰ ਲੀਡਰ ਨੇ ਜਿਹੜੇ ਕਹਿ ਰਹੇ ਨੇ ਕਿ ਫੈਸਲਾ ਹੋਣਾ ਅਜੇ ਬਾਕੀ ਹੈ।
ਇਹ ਬਹੁਤ ਦਿਲਚਸਪ ਸਵਾਲ ਹੈ। ਹੁਣ ਪਤਾ ਨਹੀਂ ਤਾਂ ਆਪ ਵਾਲੇ ਤੇ ਕਾਂਗਰਸ ਵਾਲੇ ਪੰਜਾਬੀਆਂ ਦੀਆਂ ਅੱਖਾਂ 'ਚ ਘੱਟਾ ਪਾ ਰਹੇ ਹੈ ਜਾਂ ਆਪਣਾ ਘੱਟਾ ਆਪਣੀਆਂ ਹੀ ਅੱਖਾਂ 'ਚ ਪਾਈ ਜਾ ਰਿਹਾ ਹੈ, ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਦਾ ਇਹ ਕਹਿਣਾ ਕਿ ਤੇਰਾਂ ਦੀਆਂ ਤੇਰਾਂ ਸੀਟਾਂ, ਕਹਿੰਦੇ ਇਹਦੇ ਬਾਰੇ ਕੋਈ ਸ਼ੱਕ ਹੈ?
ਹੂੰ ਜੀ ਹਾਂ, ਹੂੰ
ਅਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਲੜਾਂਗੇ। ਜੇ ਮੁੱਖ ਮੰਤਰੀ ਭਗਵੰਤ ਮਾਨ ਇਹ ਕਹਿੰਦੇ ਹੋਣ ਤਾਂ ਇਸ ਤੋਂ ਉੱਪਰ ਪੰਜਾਬ 'ਚ ਆਮ ਆਦਮੀ ਪਾਰਟੀ ਦਾ ਹੋਰ ਕਿਹੜਾ ਆਗੂ ਹੋ ਸਕਦਾ?
ਜੀ, ਹੂੰ
ਇੱਕ ਸ਼ਕਤੀਸ਼ਾਲੀ ਆਗੂ ਹੈ ਮੁੱਖ ਮੰਤਰੀ ਭਗਵੰਤ ਮਾਨ ਇਸ ਵੇਲੇ, ਇਕੱਲੇ ਪੰਜਾਬ 'ਚ ਨਹੀਂ ਸਗੋਂ ਕਹਾਂ ਕਿ ਨੈਸ਼ਨਲ ਪੱਧਰ ਤੇ ਵੀ ਉਹਨਾਂ ਦੀ ਇੱਕ ਪਹਿਚਾਣ ਹੈ।
ਜੀ, ਹੂੰ
ਕਿਸੇ ਵੀ ਸੂਬੇ 'ਚੋਂ, ਗੁਜਰਾਤ ਜਾਣ, ਚਾਹੇ ਬੰਗਾਲ 'ਚ ਜਾਣ, ਮਹਾਰਾਸ਼ਟਰ ਜਾਣ, ਕਿਤੇ ਵੀ ਜਾਣ, ਜੇ ਅਰਵਿੰਦ ਕੇਜਰੀਵਾਲ ਜਾਂਦੇ ਹੈ ਤਾਂ ਨਾਲ ਮੁੱਖ ਮੰਤਰੀ ਭਗਵੰਤ ਮਾਨ ਵੀ ਜਾਂਦੇ ਆ।
ਜੀ,
ਮੈਂ ਤਾਂ ਬਲਕਿ ਇਹ ਕਹਿਣਾ ਹੁੰਦਾ ਕਿ ਕਾਫੀ ਅਰਸੇ ਬਾਅਦ ਕੋਈ ਪੰਜਾਬ ਦਾ ਆਗੂ ਆ ਜਿਹਦੀ ਕੌਮੀ ਪੱਧਰ ਤੇ ਪਹਿਚਾਣ ਬਣੀ ਹੈ।
ਬਿਲਕੁਲ ਜਾਂਦੇ ਨੇ ਜੀ। ਹੂੰ ਹੂੰ
ਨਹੀਂ ਤਾਂ ਆਮ ਤੌਰ ਤੇ ਜਿਹੜੇ ਦਿੱਲੀ 'ਚ ਬੈਠੇ ਆਗੂ ਹੁੰਦੇ ਆ ਨੈਸ਼ਨਲ ਪਾਰਟੀਆਂ ਦੇ, ਉਹੀ ਵੱਡੇ ਆਗੂ ਹੁੰਦੇ ਆ।
ਹੂੰ
ਪਰ ਹੁਣ ਆਮ ਆਦਮੀ ਪਾਰਟੀ ਦੀ ਜਦੋਂ ਆਪਾਂ ਗੱਲ ਕਰਦੇ ਹਾਂ ਲੀਡਰਸ਼ਿਪ ਦੀ, ਅਰਵਿੰਦ ਕੇਜਰੀਵਾਲ ਤੇ ਮੁੱਖ ਮੰਤਰੀ ਭਗਵੰਤ ਮਾਨ।
ਜੀ, ਹੂੰ
ਸੋ ਮੁੱਖ ਮੰਤਰੀ ਭਗਵੰਤ ਮਾਨ ਜੇ ਇਹ ਗੱਲ ਕਹੇ ਕਿ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਅਸੀਂ ਲੜਾਂਗੇ ਪੰਜਾਬ ਦੇ ਵਿੱਚ, ਤੇ ਚੌਦਵੀਂ ਉਹ ਤਾਂ ਚੰਡੀਗੜ੍ਹ ਦੇ ਵੀ ਨਾਲ ਜੋੜਦੇ, ਉਹ ਤਾਂ ਚਲੋ ਪਤਾ ਨਹੀਂ ਕੀ ਹੋਏਗਾ, ਪਰ ਤੇਰਾਂ ਬਾਰੇ ਤਾਂ ਕਹਿੰਦੇ ਹੀ ਕਹਿੰਦੇ ਆ।
ਹੂੰ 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 ਜੀ ਜੀ, ਬਿਲਕੁਲ।
ਇੱਕ ਤਾਂ ਇਹ ਦਾਅਵਾ ਉਹਨਾਂ ਦਾ ਹੋ ਗਿਆ। ਦੂਜੇ ਪਾਸੇ ਜਿਹੜੀ ਨਾਲ ਬਰਾਬਰ ਦੀ ਧਿਰ ਹੈ ਉਹਨਾਂ ਦੀ, ਮੁੱਖ ਵਿਰੋਧੀ ਧਿਰ ਕਾਂਗਰਸ ਪਾਰਟੀ, ਜਦੋਂ ਆਪਾਂ ਗੱਲ ਕਰਦੇ ਹਾਂ ਇੰਡੀਆ ਗੱਠਜੋੜ ਦੀ, ਤਾਂ ਉਹ ਕਹਿ ਰਿਹਾ ਕਿ ਅਸੀਂ ਤਾਂ ਅਜੇ ਲੋਕਾਂ ਦਾ ਜਾਇਜ਼ਾ ਲੈ ਰਹੇ ਹਾਂ, ਵੱਖ-ਵੱਖ ਜ਼ਿਲ੍ਹਿਆਂ 'ਚ ਜਾ ਰਹੇ ਹਾਂ ਕਿ ਉਹਨਾਂ ਦੀ ਕੀ ਓਪੀਨੀਅਨ ਹੈ, ਕੀ ਰਾਏ ਹੈ, ਗੱਠਜੋੜ ਕਰਨਾ ਚਾਹੀਦਾ, ਨਹੀਂ ਕਰਨਾ ਚਾਹੀਦਾ, ਜਿਹੜੇ ਸੀਨੀਅਰ ਆਗੂ ਹੈ ਉਹਨਾਂ ਦੀ ਕੀ ਰਾਏ ਬਣਦੀ ਹੈ।
ਹਾਂਜੀ ਜੀ, ਹੂੰ ਹੂੰ ਜੀ, ਹੂੰ
ਕਈ ਵਾਰੀ ਜਦੋਂ ਰਾਏ ਲੈਂਦੇ ਆਪਾਂ ਦੇਖਦੇ ਹਾਂ ਕੱਲ੍ਹ ਨਵਾਂ ਸ਼ਹਿਰ ਦੇ ਵਿੱਚ ਕਾਂਗਰਸ ਦੇ ਦੋ ਗਰੁੱਪ ਆਪਸ ਵਿੱਚ ਹੀ ਗੁੱਥਮ ਗੁੱਥਾ ਹੋ ਗਏ ਸੀ।
ਹੂੰ ਹੂੰ ਬਿਲਕੁਲ।
ਉਹ ਕਿਸੇ ਨੇ ਇੱਕ ਉਹਨਾਂ ਦੇ ਸੀਨੀਅਰ ਆਗੂ ਨੂੰ ਸਵਾਲ ਵੀ ਪੁੱਛਿਆ ਕਿ ਇਹ ਕੀ ਹੋ ਰਿਹਾ, ਉਹ ਕਹਿੰਦੇ ਜੀ ਕੋਈ ਨਹੀਂ, ਇੰਨਾ ਕੁ ਤਾਂ ਗਰਮੀ ਗੁਰਮੀ ਨਿਕਲਦੀ ਰਹਿੰਦੀ ਆ ਪਾਰਟੀਆਂ ਦੇ ਅੰਦਰ।
ਹੂੰ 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 ਬਿਲਕੁਲ ਜੀ,
ਸੋ ਉਹ ਮੰਥਨ ਵੀ ਚੱਲ ਰਿਹਾ, ਵਿੱਚ ਆਪਣੀ ਗਰਮੀ ਕੱਢਣ ਲੱਗੇ ਹੋਏ ਹੈ, ਵਿੱਚ ਲੋਕਾਂ ਤੋਂ ਆਪਣੀ ਪੁੱਛ ਪੜਤਾਲ ਕਰਨ ਲੱਗੇ ਹੋਏ ਹੈ।
ਜੀ,
ਪਰ ਕਾਂਗਰਸ ਦੀ ਜਿਹੜੀ ਅਹਿਮ ਗੱਲ ਆ, ਉਹਨਾਂ ਨੇ ਇਹ ਵੀ ਕਿਹਾ ਕਿ ਜੀ ਅਜੇ ਅਸੀਂ ਫੈਸਲਾ ਨਹੀਂ ਲਿਆ, ਕਿਉਂਕਿ ਜਿਹੜਾ ਉਹਨਾਂ ਪਾਰਟੀ ਦਾ ਜਿਹੜਾ ਪੰਜਾਬ ਦਾ ਕੌਮੀ ਕਨਵੀਨਰ ਹੈਗਾ, ਨਿਯੁਕਤੀ ਜਿਹਦੀ ਕੀਤੀ ਹੈ ਯਾਦਵ, ਯਾਦਵ ਦਾ ਕਹਿਣਾ ਇਹ ਹੈ ਕਿ ਅਸੀਂ ਤਾਂ ਇਹ ਜਿਹੜਾ ਫੈਸਲਾ ਹੈਗਾ ਸਾਡੀ ਪਾਰਟੀ ਹਾਈ ਕਮਾਂਡ ਕਰੇਗੀ, ਨੈਸ਼ਨਲ ਲੈਵਲ ਤੇ ਫੈਸਲਾ ਹੋਏਗਾ।
ਹੂੰ ਜੀ ਜੀ, ਹੂੰ ਹੂੰ ਜੀ, ਜੀ,
ਇਸ ਦੇ ਚੱਲਦਿਆਂ ਜਿੱਥੇ ਮੁੱਖ ਮੰਤਰੀ ਭਗਵੰਤ ਮਾਨ ਨੇ ਤੇਰਾਂ ਸੀਟਾਂ ਦੀ ਗੱਲ ਕੀਤੀ ਹੈ, ਤਾਂ ਕੌਮੀ ਪੱਧਰ ਤੇ ਮੀਡੀਆ 'ਚ ਇਹ ਜਾਣਕਾਰੀ ਵੀ ਆ ਰਹੀ ਹੈ ਕਿ ਨੈਸ਼ਨਲ ਲੀਡਰਸ਼ਿਪ ਜਿਹੜੀ ਆਪ ਦੀ ਆ ਉਹ ਕਹਿ ਰਹੀ ਹੈ ਕਿ ਨਹੀਂ ਜੀ, ਅਜੇ ਫਾਈਨਲ ਫੈਸਲਾ ਤਾਂ ਫਰਵਰੀ ਮਹੀਨੇ 'ਚ ਮੀਟਿੰਗਾਂ ਹੋਣਗੀਆਂ ਤਾਂ ਜਾ ਕੇ ਫੈਸਲਾ ਹੋਏਗਾ।
ਹੂੰ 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 ਜੀ ਜੀ ਜੀ,
ਹੁਣ ਮੁੱਖ ਮੰਤਰੀ ਭਗਵੰਤ ਮਾਨ ਕੀ ਕਹਿ ਰਿਹਾ, ਕੌਮੀ ਲੀਡਰਸ਼ਿਪ ਕੀ ਕਹਿ ਰਹੀ ਹੈ ਤੇ ਕਾਂਗਰਸ ਕੀ ਕਹਿ ਰਹੀ ਹੈ, ਕੌਣ ਕਿਹਦੀਆਂ ਅੱਖਾਂ 'ਚ ਘੱਟਾ ਪਾ ਰਿਹਾ ਹੈ, ਇਹ ਸ਼ਾਇਦ ਆਉਣ ਵਾਲੇ ਦਿਨਾਂ 'ਚ ਕਹਿੰਦੇ ਆ ਕਿ ਬਾਰਿਸ਼ ਬੁਰਸ਼ ਹੋਏਗੀ, ਮੌਸਮ ਵਿਭਾਗ ਕਹਿੰਦਾ, ਤਾਂ ਸ਼ਾਇਦ ਹੋ ਸਕਦਾ ਮੌਸਮ ਸਾਫ਼ ਹੋ ਜੇ।
ਹੂੰ ਹੂੰ ਜੀ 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 ਜਿਵੇਂ ਸਿੱਧੂ ਸਾਹਿਬ ਨੇ ਕਿਹਾ ਕਿ ਹਲੇ ਇਸ ਮਾਮਲੇ ਦੇ ਵਿੱਚ ਮੌਸਮ ਸਾਫ਼ ਨਹੀਂ ਹੈ, ਹਲੇ ਗੱਠਜੋੜ ਦੀ ਜਿਹੜੀ ਧੂੜ ਹੈ ਉਹ ਉੱਡ ਰਹੀ ਹੈ। ਜਦੋਂ ਕੋਈ ਮੀਂਹ ਪਏਗਾ, ਜਦੋਂ ਕੋਈ ਪੱਕੇ ਤੌਰ ਤੇ ਬਿਆਨ ਸਾਹਮਣੇ ਆਵੇਗਾ, ਚਾਹੇ ਪਾਰਟੀ ਦੇ ਕਨਵੀਨਰ ਦਾ ਆਵੇ ਚਾਹੇ ਮੁੱਖ ਮੰਤਰੀ ਦਾ ਆਵੇ, ਪੱਕੇ ਤੌਰ ਤੇ ਬਿਆਨ ਅਜੇ ਆਉਣਾ ਬਾਕੀ ਹੈ ਦੋਵੇਂ ਪਾਰਟੀਆਂ ਦੀ ਤਰਫ ਤੋਂ। ਸੋ ਤੁਹਾਨੂੰ ਦੱਸ ਦਈਏ ਕਿ ਗੱਠਜੋੜ ਦਾ ਜਿਹੜਾ ਰੇੜਕਾ ਹੈ ਉਹ ਅਜੇ ਤੱਕ ਜਾਰੀ ਹੈ। ਸਿੱਧੂ ਸਾਹਿਬ, ਚੋਣਾਂ ਨੇੜੇ ਆ ਰਹੀਆਂ ਨੇ, ਸਾਰੀਆਂ ਪਾਰਟੀਆਂ ਸਰਗਰਮੀਆਂ ਨੇ ਜਿਹੜੀਆਂ ਤੇਜ਼ ਨੇ ਉਹਨਾਂ ਦੀਆਂ। ਅਕਾਲੀ ਦਲ ਪਹਿਲੀ ਫਰਵਰੀ ਤੋਂ ਪੰਜਾਬ ਬਚਾਓ ਯਾਤਰਾ ਸ਼ੁਰੂ ਕਰ ਰਹੀ ਹੈ। ਕੀ ਲੱਗਦਾ ਵੀ ਇਹਨਾਂ ਦੀ ਯਾਤਰਾ ਨੂੰ ਪੰਜਾਬ ਕਿੰਨਾ ਕੁ ਹੁੰਗਾਰਾ ਦੇਵੇਗਾ?
ਜਦੋਂ ਤੁਸੀਂ ਸਵਾਲ ਪੁੱਛ ਰਹੇ ਨਾ ਤਾਂ ਮੇਰੇ ਜਿਹੜਾ ਸੋਚ ਦੇ ਵਿੱਚ ਜਿਹੜਾ ਇੱਕ ਇਮੇਜ ਜਿਹੜਾ ਬਣ ਰਿਹਾ ਸੀ ਇਸ ਗੱਲ ਦਾ, ਕਈ ਵਾਰੀ ਹੁੰਦਾ ਨਾ ਜਿਵੇਂ ਦੌੜ ਲੱਗਦੀ, ਕੋਈ ਬੱਚਾ ਪਛੜ ਜਾਂਦਾ ਹੈ ਤਾਂ ਫਿਰ ਪਿੱਛੋਂ ਜੁੱਤੀ ਲਾ ਕੇ ਦੌੜਦਾ, ਮੈਂ ਕਿਵੇਂ ਅਗਲਿਆਂ ਦੇ ਨਾਲ ਰਲਣਾ।
ਹੂੰ ਜੀ, <laughs>
ਸੋ ਅਕਾਲੀ ਦਲ ਦੀ ਮੈਨੂੰ ਹਾਲਤ ਲੱਗਦਾ ਇਹ ਹੈ ਕਿ ਦੌੜ 'ਚ ਕਾਫੀ ਪਛੜਿਆ ਵਾ।
ਹੂੰ
ਹੁਣ ਪੰਜਾਬ ਬਚਾਓ ਯਾਤਰਾ ਜਿਹੜੀ ਸ਼ੁਰੂ ਕੀਤੀ ਹੈ ਵਿਰੋਧੀ ਦਾ ਇਹ ਕਹਿ ਰਿਹਾ, ਖਾਸ ਤੌਰ ਤੇ ਜਿਹੜੇ ਆਪ ਵਾਲੇ ਕਹਿ ਰਹੇ ਜੀ ਇਹ ਪੰਜਾਬ ਬਚਾਓ ਨਹੀਂ, ਇਹ ਤਾਂ ਅਕਾਲੀ ਦਲ ਬਚਾਓ ਯਾਤਰਾ ਹੈ।
ਜੀ, ਹੂੰ ਬਿਲਕੁਲ।
ਹੁਣ ਬਹੁਤ ਦੇਰ ਨਾਲ ਪਛੜੀ ਵੀ ਲੀਡਰਸ਼ਿਪ ਹੈ, ਪੰਜਾਬ ਬਚਾਓ ਪੰਜਾਬ 'ਚ ਨਿਕਲ ਰਹੀ ਹੈ ਕਿੰਨਾ ਕੁ ਦੌੜ ਸਕਦੀ ਹੈ?
ਹੂੰ ਜੀ,
ਜਿਹੜੇ ਅੱਗੇ ਨਿਕਲ ਚੁੱਕੇ, ਅੱਗੇ ਨਿਕਲਣ ਤੋਂ ਭਾਵ ਕੋਈ ਬਾਨਵੇਂ ਸੀਟਾਂ ਲੈ ਕੇ ਬੈਠਾ ਹੈ, ਕੋਈ ਮੁੱਖ ਵਿਰੋਧੀ ਧਿਰ ਬਣਿਆ ਬੈਠਾ ਹੈ।
ਹੂੰ ਬਿਲਕੁਲ।
ਕੀ ਕਾਂਗਰਸ ਪਾਰਟੀ ਦੇ ਤੇ ਜਿਸ ਤਰ੍ਹਾਂ ਆਪ ਦੇ ਮੁਕਾਬਲੇ ਦੇ ਵਿੱਚ ਅਕਾਲੀ ਦਲ ਪਹੁੰਚ ਪਾਏਗਾ?
ਹੂੰ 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 ਜੀ ਜੀ ਜੀ
ਫਿਰ ਉਹਦੇ ਨਾਲ ਭਾਜਪਾ ਦੀ ਗੱਲ ਵੀ ਹੈ ਜੇ ਹੁਣ ਪੰਜਾਬ ਦੇ ਜ਼ਿਲ੍ਹਿਆਂ 'ਚ ਆਪਣੇ ਤੌਰ ਤੇ ਨਿਕਲਣਗੇ ਤਾਂ ਕੀ ਇਹ ਵੀ ਸਥਿਤੀ ਸਪਸ਼ਟ ਹੋ ਗਈ ਹੈ ਕਿ ਵੀ ਅਕਾਲੀ ਦਲ ਜਿਹੜਾ ਹੈਗਾ ਭਾਜਪਾ ਨਾਲ ਕੋਈ ਸਾਂਝ ਨਹੀਂ ਪਾਏਗਾ?
ਹੂੰ ਹੂੰ
ਸੋ ਜਿਹੜੀ ਇਹ ਦੌੜ ਸ਼ੁਰੂ ਹੋ ਰਹੀ ਹੈ ਪੰਜਾਬ ਬਚਾਓ ਦੀ ਅਕਾਲੀ ਦਲ ਵੱਲੋਂ, ਆਉਣ ਵਾਲੇ ਦਿਨਾਂ 'ਚ ਦੇਖਿਆ ਜਾਏਗਾ ਕਿ ਕਿੰਨੀ ਕੁ ਕਾਮਯਾਬੀ ਮਿਲਦੀ ਹੈ।
ਜੀ ਜੀ।
ਇਹ ਜ਼ਰੂਰ ਹੈ ਕਿ ਕਾਫੀ ਪਛੜ ਕੇ ਸ਼ੁਰੂ ਕੀਤੀ ਜਾ ਰਹੀ ਦੌੜ ਹੈ, ਬਾਕੀਆਂ ਦੇ ਨਾਲ ਕਿੱਥੋਂ ਤੱਕ ਰਲ ਸਕਣਗੇ, ਨਹੀਂ ਰਲ ਸਕਣਗੇ ਇਹ ਸਮਾਂ ਹੀ ਦੱਸੇਗਾ, ਕਿਉਂਕਿ ਆਮ ਆਦਮੀ ਪਾਰਟੀ ਦੀ ਪੰਜਾਬ 'ਚ ਸਰਕਾਰ ਹੈ, ਸਰਕਾਰ ਹੋਣ ਦੀ ਵਜ੍ਹਾ ਕਰਕੇ ਮੁੱਖ ਮੰਤਰੀ ਹੋਣ, ਮੰਤਰੀ ਹੋਣ, ਲੀਡਰਸ਼ਿਪ ਦੂਜੀ ਹੋਵੇ ਦੇਖੋ, ਜਿਹੜੇ ਲੋਕ ਸੱਤਾ 'ਚ ਹੁੰਦੇ ਆ ਉਹਨਾਂ ਦੀਆਂ ਸਰਗਰਮੀਆਂ ਤਾਂ ਸੁਭਾਵਿਕ ਹੀ ਹੁੰਦੀਆਂ ਮੀਡੀਆ ਵੀ ਦਬਾ ਕੇ ਕਵਰ ਕਰਦਾ ਹੈ, ਸਰਗਰਮੀਆਂ ਵੀ ਹੁੰਦੀਆਂ, ਅਫਸਰਸ਼ਾਹੀ ਵੀ ਉਹਨਾਂ ਦੇ ਨਾਲ ਹੁੰਦੀ ਹੈ, ਦਬਦਬਾ ਹੁੰਦਾ ਹੈ।
ਜੀ, ਜੀ। ਜੀ,
ਪੰਜਾਬ 'ਚ ਮੁੱਖ ਵਿਰੋਧੀ ਧਿਰ ਕਾਂਗਰਸ ਹੈ, ਉਹਨਾਂ ਕੋਲੇ ਵੀ ਚੰਗੇ ਵਿਧਾਇਕ ਹੈਗੇ ਆ, ਆਪਣੇ ਆਪਣੇ ਹਲਕਿਆਂ 'ਚ ਸਰਗਰਮੀਆਂ ਔਰ ਕਾਂਗਰਸ ਦਾ ਨਾਲ ਇੱਕ ਆਪਣਾ ਵੀ ਢੰਗ ਤਰੀਕਾ, ਜੇ ਬਾਹਰ ਸਰਗਰਮੀ ਨਾ ਹੋਵੇ ਤਾਂ ਪਾਰਟੀ ਦੇ ਅੰਦਰ ਹੀ ਸਰਗਰਮੀ ਸ਼ੁਰੂ ਕਰ ਲੈਂਦੇ
ਜੀ। ਮਾਲਵਿੰਦਰ ਸਿੰਘ ਕੰਗ ਨੇ ਹੁਣੇ ਪ੍ਰੈਸ ਕਾਨਫਰੰਸ ਕੀਤੀ ਸੀ ਬੀਤੇ ਦਿਨੇ, ਉਹ ਕਹਿੰਦੇ ਕਿ ਗੱਠਜੋੜ ਨੂੰ ਲੈ ਕੇ ਸਵਾਲ ਹੀ ਹੈ ਕਿ ਤੁਸੀਂ ਕਿਹਾ ਜਿਵੇਂ ਬਸਪਾ ਨਾਲ ਸਪਸ਼ਟ ਹੋ ਗਿਆ, ਉਹ ਕਹਿੰਦੇ ਪਰ ਅਕਾਲੀ ਦਲ ਤਾਂ ਭਾਜਪਾ ਨਾਲ ਰਲਣ ਲਈ ਇੰਨਾ ਤਿਆਰ ਹੈ ਕਿ ਜੇ ਮੋਦੀ ਸਾਹਿਬ ਅੱਜ ਕਹਿਣਗੇ ਤਾਂ ਅੱਜ ਉਹਨਾਂ ਦੇ ਪੈਰਾਂ 'ਚ ਡਿੱਗ ਜਾਣਗੇ ਇਹ ਜਾ ਕੇ ਵੀ ਹਾਂਜੀ ਕਰ ਲਓ।
ਖੈਰ ਚਲੋ, ਇਹ ਤਾਂ ਪੋਲੀਟੀਕਲ ਤੌਰ ਤੇ ਕੰਗ ਉਹਨਾਂ ਦਾ ਕਹਿਣ ਦਾ ਆਪਣਾ ਇੱਕ ਅਧਿਕਾਰ ਹੈਗਾ, ਪਰ ਸਥਿਤੀ ਇਸ ਵੇਲੇ ਬਣੀ ਵੀ ਹੈ, ਜ਼ਰੂਰ ਜਿਹੜੀ ਇਨਫੋਰਮੇਸ਼ਨ ਮੀਡੀਆ 'ਚ ਸਾਰੇ ਪਾਸਿਆਂ ਤੋਂ ਕਿ ਅਕਾਲੀ ਦਲ ਚਾਹੁੰਦਾ ਹੈਗਾ ਕਿ ਭਾਜਪਾ ਨਾਲ ਕੋਈ ਸਾਂਝ ਬਣੇ, ਪਰ ਇਹ ਜੀ ਖੁੱਲ ਕੇ ਅਜੇ ਕੋਈ ਪ੍ਰਸਥਿਤੀ ਬਣਦੀ ਨਜ਼ਰ ਨਹੀਂ ਆ ਰਹੀ ਕਿ ਅਕਾਲੀ ਦਲ ਤੇ ਭਾਜਪਾ ਦੀ ਸਾਂਝ ਬਣੇਗੀ, ਕਿਉਂਕਿ ਜੋ ਸਥਿਤੀਆਂ ਜਿਸ ਤਰੀਕੇ ਨਾਲ ਆਪਾਂ ਕਿਹਾ ਪੰਜਾਬ ਬਚਾਓ ਦੌੜ ਦੀ ਗੱਲ ਕਰਨ ਲੱਗੇ ਹਾਂ।
ਜੀ
ਅਕਾਲੀ ਦਲ ਆਪਣੇ ਤੌਰ ਤੇ ਜੋ ਇਕੱਲਾ ਹੀ ਇਸ ਦੌੜ ਦੇ ਵਿੱਚ ਲੱਗਿਆ ਹੋਇਆ, ਸੋ ਸਮਾਂ ਦੱਸੇਗਾ ਕਿ ਭਾਜਪਾ ਨਾਲ ਗੱਠਜੋੜ ਬਣਦਾ ਕਿ ਨਹੀਂ ਬਣਦਾ। ਦੂਜੇ ਪਾਸੇ ਬਸਪਾ ਜ਼ਰੂਰ ਹੈ, ਬਸਪਾ ਨਾਲ ਵੀ ਪਹਿਲਾਂ ਇਹ ਸੰਕੇਤ ਆ ਰਹੇ ਸੀ ਕਿ ਸ਼ਾਇਦ ਬਸਪਾ ਨਾਲ ਵੀ ਸਾਂਝ ਬਣੇਗੀ ਕਿ ਨਹੀਂ ਬਣੇਗੀ।
ਹੂੰ ਜੀ
ਹੁਣ ਜਦੋਂ ਮਾਇਆਵਤੀ ਦਾ ਬਿਆਨ ਆ ਗਿਆ, ਉਹਨਾਂ ਦੇ ਪੰਜਾਬ ਦੀ ਲੀਡਰਸ਼ਿਪ ਦਾ ਬਿਆਨ ਆ ਗਿਆ, ਬਸਪਾ ਤੇ ਅਕਾਲੀ ਦਲ ਦੀ ਸਾਂਝ ਤਾਂ ਕਾਇਮ ਹੈ, ਭਾਜਪਾ ਦੀ ਸਾਂਝ ਨਾਲ ਪਏਗੀ ਕਿ ਨਹੀਂ ਪਏਗੀ ਔਰ ਅਕਾਲੀ ਦਲ ਇਸ ਦੌੜ 'ਚ ਕਿੰਨਾ ਕੁ ਅੱਗੇ ਜਾ ਸਕਦਾ ਹੈ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ।
ਹੂੰ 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 ਜੀ, ਬਹੁਤ ਬਹੁਤ ਧੰਨਵਾਦ ਸਿੱਧੂ ਸਾਹਿਬ ਆਪਣੇ ਵਿਚਾਰਾਂ ਲਈ।
Thank you.
ਇਹਨਾਂ ਸ਼ਬਦਾਂ ਦੇ ਨਾਲ ਹੀ ਹੁਣ ਤੁਹਾਡੇ ਤੋਂ ਅਸੀਂ ਆਗਿਆ ਲਵਾਂਗੇ। ਮੈਨੂੰ ਗੋਪਾਲ ਸਿੰਘ ਸਿੱਧੂ ਨੂੰ ਤੇ ਮੇਰੇ ਸਹਿਯੋਗੀ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਨੂੰ ਅੱਜ ਦਾ ਨਿਊਜ਼ ਬਿਹਾਈਂਡ ਨਿਊਜ਼ ਪ੍ਰੋਗਰਾਮ ਖਤਮ ਕਰਨ ਦੀ ਆਗਿਆ ਦਿਓ। ਧੰਨਵਾਦ।